ਪੈਸਾ ਜੇਬ 'ਚ ਪਾ ਕੇ ਘੋੜਾ ਨਹੀਂ ਖਰੀਦ ਸਕਦੇ। ਘੋੜਾ ਤੁਹਾਡੇ ਵਾ- ਵਾਸਤੇ ਉਹ ਰਸਤੇ ਤਿਆਰ ਕਰ ਦੂਗਾ ਜਿਹੜੇ ਕਦੇ ਸੋਚੇ ਨਹੀਂ। ਦਿਨੇ ਘੋੜਾ ਨਹੀਂ ਹਿਣਕਦਾ, ਰਾਤ ਨੂੰ ਤੁਹਾਡਾ ਸਭ ਤੋਂ ਵਫਾਦਾਰ ਸਾਥੀ ਘੋੜਾ। ਤੁਹਾਡੇ ਕੰਧ ਦੇ ਨੇੜੇ ਓਪਰਾ ਬੰਦਾ ਤੁਹਾਨੂੰ ਘੋੜਾ ਹਿਣਕ ਕੇ ਠਾ ਦਿੰਦਾ। ਤੁਸੀਂ ਘੋੜੇ ਦੇ ਕੋਲੇ ਪੰਜ ਮਿੰਟ ਖੜੋ
ਜੀ,
ਰਿਲੈਕਸ ਹੋ ਕੇ ਖੜੋ, ਤੁਹਾਡਾ ਬ੍ਰੇਨ ਔਰ ਘੋੜੇ ਦਾ ਬ੍ਰੇਨ ਅਟੈਚ ਹੋ ਜਾਂਦਾ, ਤੁਹਾਡਾ ਹਾਰਟ ਔਰ ਘੋੜੇ ਦਾ ਹਾਰਟ ਅਟੈਚ ਹੋ ਜਾਂਦਾ, ਤੁਹਾਡੀ ਫੀਲਿੰਗ ਸਮਝਦਾ ਘੋੜਾ।
ਮੱਝੂਕੇ ਲਾਈਨ ਦਾ ਘੋੜਾ ਏਕਮ, ਬਾਈ ਗੁਰਜੰਟ ਨੇ ਦੋ ਸਾਲ ਦੀ ਮਿਹਨਤ ਇਸ ਘੋੜੇ ਤੇ ਲਾਈ ਤੇ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਘੋੜਾ ਖੜਾ ਕਰਤਾ ਜੀ ਏਕਮ। ਬਾਈ ਦੀ ਮਿਹਨਤ ਤੇ ਜਜ਼ਬੇ ਨੂੰ ਸਲਾਮ ਆ ਮਿੱਤਰੋ। ਬਹੁਤ ਹੀ ਚੰਗਾ ਘੋੜਾ ਜੋ ਕਿ ਬਿਲਕੁਲ ਅਲੋਪ ਹੋ ਗਿਆ ਸੀ, ਉਸ ਘੋੜੇ ਤੇ ਮਿਹਨਤ ਕਰਕੇ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤਾ ਬਾਈ। ਤੇ ਇਸ ਘੋੜੇ ਦੀ ਖਾਨਦਾਨੀ ਬਹੁਤ ਚੰਗੀ ਆ। ਮੱਝੂਕੇ blood line Punjab ਨਸਲ ਦਾ ਘੋੜਾ ਏਕਮ। ਏਕਮ ਦੇ ਬੱਚੇ ਵੀ ਬਹੁਤ ਚੰਗੇ ਆਏ ਨੇ, ਪਰ ਇਸ ਦੀ ਜੰਮਣ ਤੋਂ ਲੈ ਕੇ ਹੁਣ ਤੱਕ ਦੀ ਕੀ ਕਹਾਣੀ ਆ, ਉਹ ਬਾਈ ਆਪਾਂ ਗੁਰਪ੍ਰੀਤ ਸਿੰਘ ਦਾਰਾਪੁਰ ਤੋਂ ਵੀ ਸੁਣਾਂਗੇ। ਗੁਰਜੰਟ ਬਾਈ ਕਹਿੰਦਾ ਵੀ ਇਹ ਘੋੜਾ ਮੈਨੂੰ ਬਹੁਤ ਚੰਗਾ ਲੱਗਦਾ ਸੀ, ਕਾਫੀ ਸਮਾਂ ਮੈਂ ਇਸ ਘੋੜੇ ਦੇ ਪਿੱਛੇ ਲੱਗਿਆ ਰਿਹਾ ਤੇ ਆਖਰਕਾਰ ਮਾਲਕ ਨੇ ਉਹ ਦਿਨ ਲਿਆਤਾ ਜਦੋਂ ਇਹ ਘੋੜਾ ਮੇਰੇ ਘਰ ਆ ਗਿਆ। ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦੋ ਪੰਜਾਬ ਨਸਲ ਦੇ ਮੁਰੀਦ ਬੰਦੇ ਮਿਲਾਉਣੇ ਆ, ਬਾਈ ਗੁਰਜੰਟ ਸਿੰਘ ਸ਼ੇਖਨ ਮਾਜਰਾ ਤੇ ਬਾਈ ਗੁਰਪ੍ਰੀਤ ਸਿੰਘ ਦਾਰਾਪੁਰ, ਜਿਨ੍ਹਾਂ ਕੋਲ ਖਲੀ ਘੋੜਾ ਰਿਹਾ, ਖਲੀ ਦਾਰਾਪੁਰ ਦੇ ਨਾਂ ਨਾਲ ਮਸ਼ਹੂਰ ਹੋਇਆ। ਖਲੀ ਦਾਰਾਪੁਰ ਦੇ ਪੁੱਤ ਆ ਜੀ ਏਕਮ। ਏਕਮ ਆਪਦੇ ਪਿਓ ਦੀ ਪੈੜ 'ਚ ਪੈੜ ਧਰਦਾ ਮਿੱਤਰੋ, ਪਰ ਕੁਝ ਕਾਰਨਾਂ ਕਰਕੇ ਇਹ ਕਾਫੀ ਸਮਾਂ ਘੋੜਾ ਜਿਹੜਾ ਅਲੋਪ ਰਿਹਾ ਤੇ ਹੁਣ ਏਕਮ ਸਟੱਡ ਸਰਵਿਸ ਲਈ ਬਿਲਕੁਲ ਤਿਆਰ ਆ। ਬਾਈ ਨੇ ਵਾਜਬ ਫੀਸ ਰੱਖੀ ਆ ਤੇ ਨਾਲ ਇਹ ਵੀ ਕਿਹਾ ਜੇ ਕੋਈ ਲੋੜਵੰਦ ਆ ਤਾਂ ਉਹਦੇ ਲਈ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ। ਤੇ ਬਾਈ ਦੇ ਦਿਲ ਦੀ ਇੱਕ ਰੀਝ ਆ ਕਿ ਪੰਜਾਬ ਨਸਲ ਹਰ ਇੱਕ ਫਾਰਮ 'ਤੇ ਜ਼ਰੂਰ ਹੋਵੇ, ਤੇ ਜਿਵੇਂ ਕਹਿੰਦੇ ਵੀ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ, ਇਸ ਕਰਕੇ ਬਾਈ ਨੇ ਮੱਝੂਕੇ ਲਾਈਨ ਦਾ ਪੰਜਾਬ ਨਸਲ ਦਾ ਘੋੜਾ ਆਪਦੇ ਫਾਰਮ 'ਤੇ ਲੈ ਕੇ ਆਂਦਾ। ਵੀਰ ਕੋਲ ਜਾਨਵਰ ਹੋਰ ਵੀ ਬਹੁਤ ਚੰਗੇ ਨੇ। ਵੀਰ ਨੇ ਜਿੰਨੀ ਵੀ ਕਲੈਕਸ਼ਨ ਇਕੱਠੀ ਕਰੀ ਆ, ਸਾਰੀ ਬਹੁਤ ਚੰਗੀ ਕੀਤੀ ਆ। ਇੱਕ ਆਹ ਘੋੜਾ ਵੀ ਬਹੁਤ ਸੋਹਣਾ ਤਿਆਰ ਕਰੀ ਆਉਂਦਾ ਬਾਈ, ਇਹਦੀ ਬਲੱਡ ਲਾਈਨ ਵੀ ਬਹੁਤ ਸਟਰੋਂਗ ਆ। ਇਹਦਾ ਨਾਂ ਜੀ ਏਕਰਾਜ। ਇਹਦੀ ਵੀ ਪੂਰੀ ਡਿਟੇਲ ਆਪਾਂ ਵੀਡੀਓ 'ਚ ਦੇਵਾਂਗੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਸ ਘੋੜੇ ਦੀ ਪ੍ਰੋਪਰ ਵੀਡੀਓ ਮਿਲੂਗੀ ਦੇਖਣ ਨੂੰ, ਕਿਉਂਕਿ ਇਸ ਵੀਡੀਓ ਦੇ ਵਿੱਚ ਸਿਰਫ ਔਰ ਸਿਰਫ ਅਸੀਂ ਮੱਝੂਕੇ ਲਾਈਨ ਦੀ ਗੱਲ ਕਰਨੀ ਹੈ, ਪੰਜਾਬ ਨਸਲ ਦੀ ਗੱਲ ਕਰਨੀ ਹੈ, ਤੇ ਖਾਸ ਕਰਕੇ ਜਿੱਥੋਂ ਸ਼ੁਰੂਆਤ ਹੋਈ ਮੱਝੂਕੇ ਲਾਈਨ ਦੀ ਤੇ ਹੁਣ ਤੱਕ ਕੈਮੀ ਪੀੜ੍ਹੀ ਦੇ ਵਿੱਚ ਏਕਮ ਖੜਾ, ਉਹ ਵੀ ਬਾਈ ਆਪਾਂ ਗੁਰਪ੍ਰੀਤ ਸਿੰਘ ਦਾਰਾਪੁਰ ਤੋਂ ਜਾਣਾਂਗੇ, ਕਿਉਂਕਿ ਬਾਈ ਨੇ ਵੀ ਪੂਰੀ ਪੀ ਐਚ ਡੀ ਕੀਤੀ ਆ ਮੱਝੂਕੇ ਲਾਈਨ ਦੇ ਉੱਪਰ। ਤੇ ਨਾਲ ਦੀ ਨਾਲ ਆਹ ਘੋੜਾ ਦੇਖੋ, ਇਹ ਵੀ ਬਹੁਤ ਚੰਗਾ, ਧੌਣ ਦਾ ਬਹੁਤ ਸੋਹਣਾ, ਸੁੰਦਰ ਲਾਈਨ ਵੀ ਇਹਦੇ ਵਿੱਚ ਹੈਗੀ ਹੈ ਜੀ। ਤੇ ਇੱਕ ਤੁਹਾਨੂੰ ਆਹ ਵਛੇਰੀ ਦਿਖਾਉਣ ਲੱਗਿਆ, ਇਹ ਵੀ ਕੱਟ ਕੰਡੀਸ਼ਨਾਂ ਦੀ ਬਹੁਤ ਚੰਗੀ ਵਛੇਰੀ ਆ। ਇਹ ਬਾਈ ਦੀ ਹੋਮ ਬਰੀਡ ਆ। ਬਹੁਤ ਚੰਗੀਆਂ ਘੋੜੀਆਂ ਬਾਈ ਨੇ ਬਰੀਡਿੰਗ ਤੇ ਲਾਈਆਂ ਹੋਈਆਂ ਨੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਾਕੀ ਘੋੜੀਆਂ ਦੀ ਵੀ ਜਿਹੜੀ ਪ੍ਰੋਪਰ ਵੀਡੀਓ ਆ ਉਹ ਦੇਖਣ ਨੂੰ ਮਿਲੂ। ਤੇ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਪੰਜਾਬ ਬਰੀਡ ਦੀ ਗੱਲ ਕਰਾਂਗੇ, ਤੇ ਤੁਸੀਂ ਆਪਦੀ ਕਮੈਂਟਾਂ 'ਚ ਰਾਏ ਜ਼ਰੂਰ ਦੇਣੀ ਆ ਆਪਣੀ ਪੰਜਾਬ ਬਰੀਡ ਬਾਰੇ ਮਿੱਤਰੋ। ਤੇ ਆਜੋ ਹੁਣ ਬਾਈ ਹੋਰਾਂ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣਾ, ਤੁਸੀਂ ਵੀ ਆਪਣੇ ਸੁਝਾਅ ਜ਼ਰੂਰ ਦਿਓ, ਕਿਉਂਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਬਰੀਡ ਰਜਿਸਟਰਡ ਵੀ ਹੋਣੀ ਹੈ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਵਾਲੀ ਇਹ ਜਿਹੜੀ ਵੀਡੀਓ ਨਾ ਬਹੁਤ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਇਹ ਪੰਜਾਬ ਬਰੀਡ ਦੇ ਉੱਪਰ ਆ। ਪੰਜਾਬ ਬਰੀਡ ਦਾ ਤੁਹਾਨੂੰ ਮੱਝੂਕੇ ਬਲੱਡ ਲਾਈਨ ਦਾ ਆਪਾਂ ਘੋੜਾ ਦਿਖਾਵਾਂਗੇ ਅੱਜ। ਤੇ ਮੇਰੇ ਨਾਲ ਬਾਈ ਗੁਰਜੰਟ ਸਿੰਘ ਅੰਟਾਲ ਤੇ ਨਾਲ ਬਾਈ ਗੁਰਪ੍ਰੀਤ ਸਿੰਘ ਦਾਰਾਪੁਰ ਨੇ, ਤੇ ਬਾਕੀ ਸਾਡੇ ਯਾਰ ਦੋਸਤ ਬੈਠੇ ਨੇ ਬਾਈ। ਗੱਲਬਾਤ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ, ਕਿਉਂਕਿ ਆਫ ਕੈਮਰਾ ਅਸੀਂ ਕਾਫੀ ਗੱਲਾਂ ਬਾਤਾਂ ਪੰਜਾਬ ਬਰੀਡ ਬਾਰੇ ਕਰੀਆਂ ਨੇ। ਤੇ ਬਾਈ ਗੁਰਜੰਟ ਜਿਹੜਾ ਘੋੜਾ ਲੈ ਕੇ ਆਇਆ, ਕਾਫੀ ਛੁਪਿਆ ਹੋਇਆ ਘੋੜਾ ਸੀ, ਇੱਕ ਵਾਰ ਅਲੋਪ ਹੋ ਗਿਆ ਸੀ ਇਸ ਘੋੜੇ ਦਾ ਨਾਂ, ਪਰ ਫਿਰ ਵੀ ਬਾਈ ਕਹਿੰਦਾ ਮੈਂ ਦੋ ਸਾਲ ਮਿਹਨਤ ਕਰਕੇ ਇਸ ਘੋੜੇ ਨੂੰ ਲੱਭਿਆ ਤੇ ਅੱਜ ਭਾਈ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਇਸ ਘੋੜੇ ਨੂੰ। ਤੁਸੀਂ ਦੱਸਣਾ ਵੀ ਤੁਹਾਨੂੰ ਘੋੜਾ ਕਿੱਦਾਂ ਲੱਗਿਆ। ਤੇ ਮੈਂ ਇੱਕ ਗੱਲ ਸਟਾਰਟਿੰਗ 'ਚ ਕਹਿ ਦਾਂ, ਅਕਸਰ ਦੋਸਤ ਗੱਲਾਂ ਕਰਦੇ ਹੁੰਦੇ ਨੇ ਵੀ ਆਪਾਂ ਆਪਣੀ ਪੰਜਾਬ ਬਰੀਡ ਦੀ ਜਿਹੜੀ ਸਾਂਭ ਨਹੀਂ ਕਰਦੇ। ਇਹ ਘੋੜਾ ਇਹੋ ਜਿਹਾ ਘੋੜਾ ਮਿੱਤਰੋ ਜਿ ਚ ਬਿਲਕੁਲ ਹੀ ਪੰਜਾਬ ਬਰੀਡ ਦਾ ਪਿਓਰ ਬਲੱਡ ਆ। ਇਸ ਘੋੜੇ ਨੂੰ ਤੁਸੀਂ ਭਰਵਾਂ ਹੰਗਾਰਾ ਦੇਣਾ ਮਿੱਤਰੋ, ਪਿਆਰ ਦੇਣਾ ਇਸ ਘੋੜੇ ਨੂੰ, ਕਿਉਂਕਿ ਇਸ ਘੋੜੇ ਨੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਨਸਲ ਪੈਦਾ ਕਰਨੀ ਆ, ਆਪਾਂ ਆਉਣ ਵਾਲੀਆਂ ਆਪਣੀਆਂ ਪੁਸ਼ਤਾਂ ਨੂੰ ਦੱਸ ਸਕਾਂਗੇ ਕਿ ਆਪਣੀ ਜਿਹੜੀ ਪੰਜਾਬ ਦੀ ਭਾਈ ਪਿਓਰ ਨਸਲ ਆ ਉਹ ਇੱਥੋਂ ਚੱਲੀ ਤੇ ਅੱਜ ਐਵੀਂ ਪੀੜ੍ਹੀ ਆਪਣੀ ਪੰਜਾਬ ਦੇ ਨਸਲ ਦੀ ਆਪਣੇ ਕੋਲ ਖੜੀ ਆ। ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਗੁਰਜੰਟ ਬਾਈ ਠੀਕ ਹੋ ਜੀ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਕਾਇਮ ਨੇ ਸਿਹਤਾਂ ਬਾਈ?
ਹਾਂਜੀ ਹਾਂਜੀ ਵੀਰੇ, ਸ਼ੁਕਰ ਹੈ। ਸਭ ਤੋਂ ਪਹਿਲਾਂ ਵੀਰੇ ਵੱਡੇ ਭਰਾ ਦਾ ਤੇ ਅੰਕਲ ਗੁਰਪ੍ਰੀਤ ਦਾ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਬਾਈ।
ਜੀ Thank you ਬਾਈ।
ਠੀਕ।
ਗੁਰਜੰਟ ਬਾਈ, ਮੈਂ ਤੁਹਾਡੇ ਫਾਰਮ ਤੇ ਕਾਫੀ ਜਾਨਵਰ ਦੇਖੇ ਨੇ ਨਾ, ਮੱਝੂ ਕੇ ਲਾਈਨ ਦੀ ਨਾਗ ਦੀ ਘੋੜੀ ਵੀ ਦੇਖੀ ਆ, ਬਹੁਤ ਚੰਗੀ ਆ ਤੁਹਾਡੇ ਕੋਲ, ਤੂਫਾਨ ਦੀ ਵੀ ਦੇਖੀ ਆ, ਪ੍ਰਭਾਤ ਦੀ ਦੇਖੀ ਆ, ਤੇ ਆਪਣਾ ਏਕਮ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਏਕਮ।
ਤੇ ਇੱਕ ਤੁਸੀਂ ਹੋਰ ਬਹੁਤ ਚੰਗਾ ਘੋੜਾ ਤਿਆਰ ਕਰ ਰਹੇ ਹੋ ਜਿਹੜਾ ਕਿ ਇਕਰਾਜ, ਹਨਾ।
ਇਕਰਾਜ। ਹਾਂਜੀ ਹਾਂਜੀ
ਤੇ ਆਪਾਂ ਅੱਜ ਗੱਲਬਾਤ ਕਰਾਂਗੇ ਆਪਣੇ ਏਕਮ ਬਾਰੇ ਜੀ, ਮੱਝੂ ਕੇ ਬਲੱਡ ਲਾਈਨ ਦਾ।
ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ ਵੀ ਸ਼ੌਂਕ ਕਦੋਂ ਤੋਂ ਲੱਗਿਆ, ਕਦੋਂ ਤੋਂ ਸ਼ੁਰੂਆਤ ਹੋਈ ਹੈ ਘੋੜਿਆਂ ਦੇ ਸ਼ੌਂਕ ਦੀ ਬਈ ਆਪਣੇ?
ਵੀਰੇ ਸ਼ੌਂਕ ਇੱਕ ਮੇਰਾ ਦੋਸਤ ਸੀਗਾ ਜੀ, ਉਹ ਮਿਲਿਆ ਮੈਨੂੰ ਛੇ ਸੱਤ ਸਾਲ ਪਹਿਲਾਂ ਜੀ, ਅਤੇ ਉਸ ਤੋਂ ਬਾਅਦ ਪੁਸ਼ਕਰ ਗਏ, ਥੋੜ੍ਹਾ ਬਹੁਤਾ ਉਹਦੇ ਨਾਲ ਘੁੰਮ ਲਏ ਅਤੇ ਉਹ ਤੋਂ ਬਸ ਅਟੈਚਮੈਂਟ ਵੱਧਦੀ ਵੱਧਦੀ ਬਸ ਵੱਧ ਗਈ।
ਹਾਂਜੀ ਜੀ ਜੀ ਬਿਲਕੁਲ,
ਫਿਰ ਉਸ ਤੋਂ ਬਾਅਦ ਇੱਦਾਂ ਹੀ ਤੁਹਾਨੂੰ ਪਤਾ ਹੀ ਹੈ ਵੀਰੇ ਵੀ ਜਦੋਂ ਪਹਿਲੇ ਹੀ ਦਿਨ ਗਿਆ ਜੀ, ਨਾ ਤਾਂ ਘਰੇ ਕੋਈ ਖੁਰਲੀ ਸੀਗੀ ਨਾ ਕੁਛ ਸੀਗਾ।
ਹਾਂ, ਹਾਂਜੀ ਹਾਂਜੀ ਜੀ।
ਪਹਿਲੇ ਦਿਨ ਪੰਜ ਘੋੜੀਆਂ ਲੈ ਕੇ ਆ ਗਿਆ। ਘਰ ਦੇ ਵੀ ਦੇਖਦੇ ਸੀਗੇ ਵੀ ਕੀ ਹੋਇਆ ਇਹ ਕੀ ਨਹੀਂ।
ਅੱਛਾ ਬਾਈ,
ਡੈਡੀ ਉਹਨਾਂ ਨੇ ਇਹ ਕਹਿ ਰਿਹਾ ਮੱਝਾਂ ਤੋਂ ਕਿੱਧਰ ਨੂੰ ਹੋ ਗਿਆ। ਮੈਂ ਕਿਹਾ ਚਲੋ ਮਹਾਰਾਜ ਕੀ ਲੀਲਾ ਹੈ ਜੀ।
ਅੱਛਾ ਬਾਈ, ਬਿਲਕੁਲ ਬਾਈ,
ਉਹ ਵੀ ਤਾਂ ਹੋ ਗਿਆ ਕਿਸੇ ਯਾਰ ਦੋਸਤ 'ਤੇ ਵੀਰੇ ਕੋਈ ਟਾਈਮ ਪੈ ਗਿਆ, ਨਹੀਂ ਉਹਨੇ ਇੱਦਾਂ ਦੇ ਦੇਣੀਆਂ ਸੀਗੀਆਂ ਜਾਂ ਕੁਛ ਵੀ, ਅਤੇ ਚੰਗੀ ਮੈਨੂੰ ਚੰਗੀਆਂ ਲੱਗੀਆਂ, ਥੋੜ੍ਹੀ ਬਹੁਤੀ ਸਟੱਡੀ ਕੀਤੀ ਹੋਈ ਸੀਗੀ ਵੀਰੇ, ਅਤੇ ਉਹ ਆਪਾਂ ਲੈ ਆਏ।
ਹਾਂਜੀ। ਹਾਂਜੀ। ਹਾਂਜੀ ਬਾਈ। ਬਿਲਕੁਲ ਬਾਈ।
ਇੱਦਾਂ ਬਸ ਜਲਦੀ ਜਲਦੀ ਇਹ ਸ਼ੌਂਕ ਇਹ।
ਬਿਲਕੁਲ ਬਾਈ।
ਹਾਂਜੀ
ਠੀਕ ਹੈ। ਕਿਤੇ ਨਾ ਕਿਤੇ ਜਿਹੜੇ ਆਪਣੇ ਘੋੜਿਆਂ ਦੇ ਮੇਲੇ ਲੱਗਦੇ ਆ ਬਾਈ, ਸ਼ੋਅ ਹੁੰਦੇ ਆ, ਉਹਨਾਂ ਨਾਲ ਫਰਕ ਤਾਂ ਪੈਂਦਾ। ਜਦੋਂ ਬੰਦਾ ਆਪਦੇ ਯਾਰ ਦੋਸਤ ਨਾਲ ਘੁੰਮਣ ਲੱਗਦਾ ਜਾਂਦਾ ਉੱਥੇ ਘੁੰਮਣ, ਤਾਂ ਜੋ ਮਾਹੌਲ ਬਣਿਆ ਦੇਖਦਾ, ਉਹ ਦਿਲ ਨੂੰ ਰੂਹ ਨੂੰ ਸਕੂਨ ਮਿਲਦਾ, ਬੰਦਾ ਫਿਰ ਘੋੜਿਆਂ ਵੱਲ ਖਿੱਚਿਆ ਤੁਰਿਆ ਆਉਂਦਾ ਬਾਈ।
ਵੀਰੇ, ਉਹ ਦੁਨੀਆ ਹੀ ਅਲੱਗ ਹੈ ਨਾ, ਉਹ ਦੁਨੀਆ ਹੀ ਅਲੱਗ ਹੈ ਜੀ।
ਬਿਲਕੁਲ ਜੀ।
ਦੇਖ ਲਓ ਤੁਸੀਂ ਹੁਣ ਜਗਰਾਉਂ ਮੰਡੀ ਦੇਖ ਲਓ, ਰੋਡ 'ਤੇ ਕਿੰਨੀ ਦੁਨੀਆ ਜਾ ਰਹੀ ਹੈ, ਉੱਥੇ ਆਪਣਾ ਹੀ ਘਰ, ਆਪਣਾ ਹੀ ਮਹਿਲ, ਆਪਣੀ ਦੁਨੀਆ ਅਲੱਗ ਹੀ ਹੈ ਜੀ।
ਹਾਂਜੀ। ਬਿਲਕੁਲ ਜੀ। ਹਾਂਜੀ ਜੀ। ਬਿਲਕੁਲ ਬਿਲਕੁਲ।
ਅਤੇ ਫਰਕ ਤਾਂ ਵੀਰੇ ਪੈਂਦਾ ਹੀ ਹੈ। ਦੋਸਤ ਗਏ ਸੀਗੇ ਜਗਰਾਉਂ, ਇੱਕੇ ਦਿਨ ਦੋ ਚਾਰ ਘੰਟੇ ਲਾ ਕੇ ਆਏ, ਅਤੇ ਇਹਨਾਂ ਦੇ ਵੀ ਦਿਮਾਗ 'ਤੇ ਅਸਰ ਪਿਆ।
ਹੂੰ। ਹਾਂਜੀ।
ਇਹ ਕਹਿੰਦਾ ਯਾਰ ਦੋ ਘੋੜੀਆਂ ਤਾਂ ਅਸੀਂ ਵੀ ਰੱਖਣੀਆਂ, ਕਿਉਂਕਿ ਸਰਕਲ ਉਹ ਜਿਹਾ ਬਣ ਜਾਂਦਾ ਬਾਈ।
ਬਿਲਕੁਲ। ਹੂੰ।
ਮਾੜਾ ਬੰਦਾ ਨਾ ਰੱਖਦਾ ਹੈ, ਸੱਚੇ ਸੁੱਚੇ ਬੰਦੇ ਹੀ ਰੱਖ ਸਕਦੇ ਆ, ਨਾ ਹੀ ਰਹਿੰਦੇ ਆ ਝੂਠੇ ਬੰਦੇ ਕੋਲ।
ਜੀ ਬਾਈ। ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਜੇ ਆਪਾਂ ਪੁਸ਼ਕਰ ਦੀ ਗੱਲ ਤੁਸੀਂ ਕੀਤੀ ਆ ਬਾਈ, ਪੁਸ਼ਕਰ ਆਪਣਾ ਇੰਨਾ ਪੰਜਾਬੀ ਜਾਂਦਾ, ਕਿਉਂਕਿ ਹੁਣ ਵੀ ਮੈਨੂੰ ਫੋਨ ਆਇਆ ਬਾਈ ਕਿਸ ਦਿਨ ਤੋਂ ਸਟਾਰਟ ਹੋ ਰਿਹਾ ਪੁਸ਼ਕਰ, ਐਂ ਲੱਗਦਾ ਜਿਵੇਂ ਮਿੰਨੀ ਪੰਜਾਬ ਇਹ ਹੋਵੇ, ਉੱਥੇ ਵੀ ਆਪਣੇ ਬੰਦੇ ਤੁਰੇ ਫਿਰਦੇ ਹੁੰਦੇ ਸਾਰੇ।
ਹਾਂਜੀ ਵੀਰੇ, ਆਪਾਂ ਬਾਹਰ ਤੋਂ ਜਾਊਂਗੇ, ਬਾਹਰ ਤੋਂ ਜੇ ਨਵਾਂ ਬੰਦਾ ਜਾਊਗਾ ਇੱਦਾਂ ਲੱਗੂਗਾ ਵੀ ਕਿਆ ਯਾਰ ਕਿੱਥੇ ਆ ਗਏ ਰੇਤੇ 'ਚ।
ਹਾਂ ਹਾਂ।
ਜਦੋਂ ਆਪਣੇ ਵਾਲਿਆਂ ਦੇ ਮਹਿਲਾਂ 'ਚ ਵੜਦੇ ਆ ਜੀ, ਮਤਲਬ ਇੱਕ ਕਿਸਮ ਦਾ ਘੋੜੇ ਮਹਿਲਾਂ 'ਚ ਖੜ੍ਹੇ ਹੁੰਦੇ ਆ ਉੱਥੇ, ਇਸ ਤਰ੍ਹਾਂ ਦਾ ਉਹਨਾਂ ਨੇ ਸਿਸਟਮ ਬਣਾਇਆ ਹੁੰਦਾ, ਅਤੇ ਫਿਰ ਪਤਾ ਲੱਗਦਾ ਵੀ ਹਾਂ ਯਾਰ ਕੁਛ ਹੈ।
ਹਾਂਜੀ ਹਾਂਜੀ। ਬਿਲਕੁਲ ਬਾਈ। ਬਿਲਕੁਲ ਬਾਈ। ਹੂੰ ਹੂੰ ਹੂੰ। ਤੇ ਹੁਣ ਆਪਾਂ ਬਈ ਏਕਮ ਦੀ ਗੱਲ ਕਰੀਏ ਜੀ।
ਹਾਂਜੀ
ਏਕਮ, ਤੁਸੀਂ ਮੇਰੇ ਨਾਲ ਆਫ ਰਿਕਾਰਡ ਗੱਲ ਕਰ ਰਹੇ ਸੀ ਕਿ ਬਈ ਦੋ ਸਾਲ ਤਾਂ ਤੁਸੀਂ ਇਹਦੇ ਪਿੱਛੇ ਲੱਗੇ ਰਹੇ, ਫਿਰ ਕਿਤੇ ਜਾ ਕੇ ਆਪਣੇ ਕੋਲ ਘੋੜਾ ਆਇਆ ਵੀਰੇ।
ਹਾਂਜੀ ਹਾਂਜੀ ਵੀਰੇ।
ਕੀ ਕਹਾਣੀ ਹੈ ਏਕਮ ਦੀ ਆਪਣੇ ਕੋਲ ਆਉਣ ਤੱਕ ਦੀ ਬਈ?
ਵੀਰੇ ਉਸ ਤੋਂ ਪਹਿਲਾਂ ਦੀ ਤਾਂ ਅੰਕਲ ਉਹਨਾਂ ਨੇ ਦੱਸਣਗੇ ਜੀ, ਅਤੇ ਜਦੋਂ ਤੱਕ ਮੇਰੀ ਨਿਗਾਹ 'ਚ ਆਇਆ, ਇਸ ਤੋਂ ਪਹਿਲਾਂ ਜਤਿੰਦਰ ਅੰਕਲ ਉਹਨਾਂ ਕੋਲ ਧੂਰਕੋਟ, ਜਿਨ੍ਹਾਂ ਕੋਲ ਸਿਕੰਦਰ ਘੋੜਾ ਅਤੇ ਨਵਾਬ ਘੋੜਾ ਨਾਗ ਵਾਲਾ ਜੀ, ਅਤੇ ਉਹਨਾਂ ਨੇ ਉਹਨਾਂ ਕੋਲੋਂ ਆਇਆ ਸੀਗਾ ਜੀ, ਕਿਸੇ ਵੀ ਤਰੀਕੇ ਨਾਲ ਆਇਆ ਉਹ।
ਜੀ। ਹੂੰ। ਜੀ। ਜੀ। ਜੀ ਬਈ।
ਅਤੇ ਉਸ ਤੋਂ ਬਾਅਦ ਵਿਕ ਕੇ ਇਹ ਕਿਤੇ ਨਾ ਕਿਤੇ ਉੱਥੇ ਆਪਣੇ ਇਲਾਕੇ ਦੇ ਪਿੰਡ 'ਚ ਪਹੁੰਚ ਗਿਆ, ਅਤੇ ਮੈਨੂੰ ਵੀ ਉਹਨਾਂ ਨੇ ਹੀ ਦੱਸਿਆ ਸੀਗਾ, ਅਤੇ ਉਹਨਾਂ ਨੇ ਵੀ ਜ਼ੋਰ ਲਾਇਆ, ਹੋਰਾਂ ਨੇ ਵੀ ਬਹੁਤ ਜ਼ੋਰ ਲਾਇਆ।
ਹੂੰ। ਠੀਕ ਹੈ ਜੀ।
ਉਹ ਮੁੰਡੇ ਥੋੜ੍ਹੇ ਜਿਹੇ ਤਕੜੇ ਘਰ ਤੋਂ ਸੀਗੇ ਜੀ, ਅਤੇ ਮੈਂ ਉਹਨਾਂ 'ਤੇ ਦੋ ਸਾਲ ਲੱਗਿਆ ਰਿਹਾ, ਦੋ ਸਾਲ ਤਾਂ ਤਕਰੀਬਨ ਤਕਰੀਬਨ ਲੱਗਿਆ ਰਿਹਾ।
ਹਾਂਜੀ। ਜੀ।
ਪਰ ਜਦੋਂ ਇੱਕ ਸਰਪ੍ਰਾਈਜ਼ ਹੀ ਮਿਲਿਆ ਮੈਨੂੰ, ਉਹਨਾਂ ਦੇ ਰਿਸ਼ਤੇਦਾਰ ਨੇ ਕਿਹਾ, ਕਹਿੰਦਾ ਏਜੰਟ ਯਾਰ ਆ ਜਾ, ਮੈਨੂੰ ਏਜੰਟਾ ਕਹਿ ਦਿੰਦੇ ਆ, ਕਹਿੰਦਾ ਏਜੰਟੇ ਆ ਜਾ ਯਾਰ ਘੋੜਾ ਲੈ ਜਾ।
ਹੂੰ। ਹਾਂਜੀ। ਅੱਛਾ ਜੀ। ਅੱਛਾ ਬਈ।
ਮੈਂ ਕਿਹਾ ਵੀਰੇ ਵੀ ਇਹ ਨਾ ਹੋਏ ਵੀ, ਕਿਉਂਕਿ ਉਹਨਾਂ ਨੇ ਕਾਫੀ ਮਹਿੰਗਾ ਲਿਆ ਸੀਗਾ ਜੀ।
ਹਾਂਜੀ ਹਾਂਜੀ।
ਚਲੋ ਗਿਆ ਉੱਥੇ, ਜੋ ਵੀ ਡੀਲ ਹੋਈ, ਬਸ ਉਹ ਘੋੜਾ ਮਤਲਬ ਪੰਦਰਾਂ ਮਿੰਟ ਵੀ ਨਹੀਂ ਲੱਗੇ ਵੀਰੇ, ਪੰਦਰਾਂ ਮਿੰਟ 'ਚ ਬਸ ਲੱਦਣ ਦੇ ਜਾਂ ਸਾਰਾ ਕੁਛ ਚੜ੍ਹਾ ਕੇ ਆਪਣਾ ਘਰੇ ਉਤਰਿਆ, ਬਸ ਇਹ ਹੈ।
ਹੂੰ। ਠੀਕ ਹੈ ਬਾਈ। ਹੂੰ ਹੂੰ। ਠੀਕ ਹੈ ਬਾਈ। ਗੁਰਜੰਟ ਬਾਈ, ਅਕਸਰ ਆਪਣੇ ਸਿਆਣੇ ਵੀ ਸਾਰੇ ਕਹਿੰਦੇ ਜਾਂ ਜਿੰਨੇ ਵੀ ਆਪਣੇ ਵਡਾਰੂ ਨੇ ਘੋੜਿਆਂ 'ਚ ਹਨਾ, ਵੀ ਘੋੜਿਆਂ ਨੂੰ ਆਪਾਂ ਪੈਸੇ ਨਾਲ ਵੀ ਨਹੀਂ ਖਰੀਦ ਸਕਦੇ ਬਾਈ ਹਨਾ।
ਹਾਂਜੀ। ਨਹੀਂ।
ਘੋੜਾ ਆਪਦਾ ਘਰ ਆਪ ਤੈਅ ਕਰ ਲੈਂਦਾ। ਜਿਹੜੀ ਦੋ ਸਾਲ ਦੀਆਂ ਤੁਹਾਡੀਆਂ ਆਸਾਂ ਉਮੀਦਾਂ ਸੀ, ਅਰਦਾਸਾਂ ਸੀ, ਉਹ ਕਿਤੇ ਨਾ ਕਿਤੇ ਪਹੁੰਚ ਕਰ ਰਹੀਆਂ ਸੀ ਬਾਈ ਹਨਾ।
ਹਾਂਜੀ ਹਾਂਜੀ
ਜਦੋਂ ਗੱਲ ਸਿਰੇ ਲੱਗੀ ਤਾਂ ਘੋੜਾ ਤੁਹਾਡੇ ਘਰੇ ਆ ਗਿਆ ਬਾਈ।
ਹਾਂਜੀ ਵੀਰੇ, ਆਪਣੀ ਹੋਰਾਂ ਦੀ ਤਾਂ ਪਤਾ ਨਹੀਂ ਵੀਰੇ, ਬਹੁਤ ਦੁਨੀਆ ਤੁਰੀ ਫਿਰਦੀ ਹੈ ਜੀ, ਪਰ ਆਪਣੀ ਤਾਂ ਔਕਾਤ ਹੈ ਨਹੀਂ ਵੀਰੇ ਘੋੜਾ ਖਰੀਦਣ ਦੀ।
ਬਿਲਕੁਲ ਬਾਈ। ਹੂੰ ਹੂੰ ਜੀ ਬਾਈ।
ਇਹ ਤਾਂ ਆਪਣੇ ਸਿਸਟਮ ਨਾਲ ਹੀ ਆ ਗਿਆ।
ਠੀਕ ਹੈ ਬਾਈ।
ਕੋਈ ਇਹੋ ਜਿਹਾ ਕੋਈ ਮਹਾਰਾਜ ਨੇ ਕੋਈ ਸਿਸਟਮ ਬਣਾਇਆ ਜਾਂ ਕੁਛ ਵੀ ਬਣਾਇਆ, ਇਹ ਤਾਂ ਆ ਗਿਆ।
ਹੂੰ ਹੂੰ ਠੀਕ ਹੈ ਬਾਈ।
ਅਦਰਵਾਈਜ਼ ਜੇ ਆਪਾਂ ਕਹੀਏ ਵੀ ਐਡਾ ਚੰਗਾ ਘੋੜਾ, ਮਜ਼ਬੂਤ ਘੋੜਾ, ਪੰਜਾਬ ਨਸਲ ਹੈ, ਰੇਅਰ ਬਲੱਡ ਹੈ ਜੀ, ਜੋ ਇਹਦੇ ਪਿੱਛੇ ਖੜ੍ਹਿਆ ਜੀ, ਅਤੇ ਮੈਨੂੰ ਨਹੀਂ ਲੱਗਦਾ ਵੀ ਉਹ ਵੱਡੇ ਵੱਡੇ ਫਾਰਮਾਂ 'ਚ ਸ਼ਾਇਦ ਹੋ ਸਕਦਾ ਵੀ ਉਹ ਖਰੀਦ ਲਿਆਏ ਹੋਣ, ਪਰ ਆਪਣੇ ਵੱਸ ਦੀ ਗੱਲ ਨਹੀਂ ਸੀਗੀ ਉਹ।
ਹੂੰ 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 ਜੀ ਬਾਈ। ਹੂੰ ਜੀ ਬਾਈ। ਠੀਕ ਹੈ ਬਾਈ।
ਇਹਨੇ ਆਪਾਂ ਨੂੰ ਚੁਣਿਆ, ਆਪਾਂ ਇਹਨਾਂ ਨੂੰ ਨਹੀਂ ਖਰੀਦਿਆ, ਇਹਨਾਂ ਨੇ ਆਪਾਂ ਨੂੰ ਖਰੀਦ ਲਿਆ ਜੀ, ਆਪ ਚੁਣ ਲਿਆ ਜੀ।
ਬਿਲਕੁਲ, ਇਹ ਆਪਦਾ ਘਰ ਆਪ ਚੁਣਦੇ ਆ ਬਾਈ ਘੋੜੇ।
ਹਾਂਜੀ ਵੀਰੇ, ਹਾਂਜੀ
ਬਿਲਕੁਲ ਬਾਈ। ਤੇ ਮਾਰਵਾੜੀ ਲਾਈਨ ਦੇ ਤੁਹਾਡੇ ਕੋਲ ਕਾਫੀ ਚੰਗੇ ਜਾਨਵਰ ਨੇ ਹਨਾ ਬਾਈ? ਤੇ ਜਦੋਂ ਮਾਰਵਾੜੀ ਦੀ ਗੱਲ ਨਹੀਂ, ਆਪਾਂ ਕਰਾਂਗੇ ਅੱਜ ਪੰਜਾਬ ਨਸਲ ਦੀ ਗੱਲ।
ਹਾਂਜੀ ਵੀਰੇ।
ਪੰਜਾਬ ਨਸਲ ਬਾਰੇ ਤੁਹਾਡੀ ਕੀ ਸੋਚ ਆ ਵੀਰੇ ਆਉਣ ਵਾਲੇ ਸਮੇਂ ਦੀ ਜੀ?
ਵੀਰੇ ਪੰਜਾਬ ਨਸਲ, ਪਹਿਲੀ ਗੱਲ ਤਾਂ ਗੱਲ ਇੱਥੇ ਹੀ ਮੁੱਕ ਗਈ ਹੈ ਜੀ ਵੀ ਪੰਜਾਬ
ਜੀ।
ਜਦੋਂ ਜਿੱਥੇ ਆਪਾਂ ਖਾ ਰਹੇ ਹਾਂ, ਜਿੱਥੇ ਦਾ ਆਪਾਂ ਪੀ ਰਹੇ ਹਾਂ, ਜਿਹੜੀ ਧਰਤੀ ਨੇ, ਜਿਹੜੀ ਮਾਂ ਨੇ ਆਪਾਂ ਨੂੰ ਗੋਦ 'ਚ ਲਿਆ ਹੋਇਆ, ਜਿੱਥੇ ਆਪਾਂ ਹਵਾ ਹੈ, ਜਿੱਥੇ ਪਾਣੀ ਪੀ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਉਹੀ ਆ ਗਿਆ ਜੀ।
ਹੂੰ ਹੂੰ ਬਿਲਕੁਲ ਬਾਈ, ਉਹੀ ਹੈ ਜੀ। ਹਾਂ
ਅਤੇ ਦੂਜੀ ਗੱਲ ਆ ਗਈ ਵੀਰੇ, ਜੇ ਆਪਾਂ ਕਹੀਏ ਵੀ ਬਰੀਡ 'ਤੇ ਕੰਮ ਜਾਂ ਐਕਸ ਵਾਈ, ਜਦੋਂ ਆਪਾਂ ਮਾਰਵਾੜੀ 'ਤੇ ਆ ਗਏ, ਮਾਰਵਾੜੀ ਦੀ ਜਿਹੜੀ ਆਪਣੀ ਚੀਜ਼ ਹੈ, ਅਤੇ ਇਹ ਸੁਨੇਹਾ ਵੀ ਹੈ, ਇਹ ਆਪਣੇ 'ਤੇ ਵੀ ਮੈਂ ਲਾਗੂ ਕੀਤਾ ਵੀ ਘੱਟੋ ਘੱਟ ਇੱਕ ਜਾਂ ਦੋ ਜਾਨਵਰ ਬਹੁਤਾ ਚੰਗਾ,
ਹਾਂਜੀ। ਹੂੰ ਜੀ।
ਠੀਕ ਹੈ ਜੀ। ਇਹ ਮੱਝੂ ਕੇ ਲੈਣ ਜਾਂ ਪੰਜਾਬ ਨਸਲ ਜੋ ਮਰਜ਼ੀ ਕਹਿ ਲਓ, ਇਹ ਆਪਣੇ ਹਰ ਇੱਕ ਬਰੀਡਰ ਦੇ, ਹਰ ਇੱਕ ਦੇ ਘੋੜਿਆਂ ਦੇ ਸ਼ੌਂਕ ਦੇ ਜਿਹੜੇ ਸ਼ੌਂਕੀ ਹੈ, ਉਹਨਾਂ ਦੇ ਘਰੇ ਜ਼ਰੂਰ ਹੋਣਾ ਚਾਹੀਦਾ ਵੀਰੇ, ਤਾਂ ਹੀ ਆਪਾਂ ਅੱਗੇ ਵਧਾਂਗੇ ਨਾ ਵੀਰੇ।
ਜੀ। ਹੂੰ ਹੂੰ ਜੀ। ਬਿਲਕੁਲ ਬਾਈ।
ਜੇ ਆਪਾਂ ਹੀ ਇਹਨਾਂ ਨੂੰ ਉਹ ਕਰਨ ਲੱਗ ਗਏ, ਫਿਰ ਆਪਾਂ ਦੂਜੇ ਦੀ ਚੀਜ਼ ਤਾਂ ਜਿੰਨੀ ਮਰਜ਼ੀ ਖਰੀਦੀ ਖਰੀਦੀ ਜਾਓ ਵੀਰੇ, ਆਪਣੀ ਥੋੜ੍ਹੀ ਵੱਜਣੀ ਹੈ, ਇਹ ਤਾਂ ਆਪਣੀ ਹੈ
ਹੂੰ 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 ਜੀ ਬਈ, ਬਿਲਕੁਲ ਜੀ।
ਜਿੱਥੇ। ਹਾਂਜੀ
ਜਦੋਂ ਆਪਾਂ ਕਿਸੇ ਨੂੰ, ਆਪਣੇ ਦੋਸਤ ਨੂੰ, ਯਾਰ ਦੋਸਤ ਨੂੰ ਜਾਨਵਰ ਦਿਖਾਉਂਦੇ ਹਾਂ, ਆਪਾਂ ਦੋ ਜਾਂ ਤਿੰਨ ਕਿਸੇ ਲਾਈਨ ਦੇ ਦਿਖਾਤੇ, ਬਾਹਰ ਆਉਂਦਾ ਘੋੜਾ ਕਮਰੇ ਚੋਂ ਨਿਕਲ ਕੇ, ਇਹ ਭਾਈ ਆਪਣੀ ਪੰਜਾਬ ਬਰੀਡ ਆ, ਪੰਜਾਬ ਨਸਲ ਦਾ ਘੋੜਾ।
ਹਾਂਜੀ ਹਾਂਜੀ। ਪੰਜਾਬ ਪੰਜਾਬ ਬਰੀਡ ਹੈ ਮਹਿਸੂਸ ਹੋ।
ਗੱਲ ਬਾਈ ਦੀ ਮੈਨੂੰ ਬਹੁਤ ਚੰਗੀ ਲੱਗੀ ਆ। ਜਿਹੜੇ ਦੋਸਤਾਂ ਨੇ ਪੰਜ ਚਾਰ ਜਾਨਵਰ ਰੱਖੇ ਹੁੰਦੇ ਤਾਂ ਇੱਕ ਜਾਂ ਦੋ ਮੱਝੂ ਕੇ ਲਾਈਨ ਦਾ ਵੀ ਜਾਨਵਰ ਚੰਗੀ ਗੱਲ ਆ ਵੀ ਘਰੇ ਹੋਵੇ ਜੀ, ਕਿਉਂਕਿ ਘੋੜੇ ਦਾ ਚਲੋ ਸਾਰਿਆਂ ਦਾ ਸਤਿਕਾਰ ਬਰਾਬਰ ਆ ਹਨਾ, ਪਰ ਕਿਤੇ ਨਾ ਕਿਤੇ ਆਪਣੀ ਜ਼ਬਾਨ ਤੇ ਪੰਜਾਬ ਨਸਲ ਆਉਣਾ ਚਾਹੀਦਾ, ਜੋ ਆਪਣੇ ਘਰੇ ਜਾਨਵਰ ਹੋਣਾ ਜ਼ਰੂਰੀ ਹੈ ਬਾਈ।
ਹਾਂਜੀ ਹਾਂਜੀ। ਆਉਣਾ ਘੱਟੋ ਘੱਟ ਇੱਕ ਤਾਂ ਰੱਖੋ ਜੀ, ਇੱਕ ਤਾਂ ਰੱਖੋ।
ਇੱਕ ਤਾਂ ਰੱਖੋ।
ਹੁਣ ਆਪਣੇ ਕੋਲ ਮਾਰਵਾੜੀ ਹੈ ਵੀਰੇ, ਜੇ ਨਾ ਹੁੰਦਾ ਮੈਨੂੰ ਨਹੀਂ ਲੱਗਦਾ ਵੀ ਮੈਂ ਕੰਪਲੀਟ ਸੀਗਾ ਜੀ ਫਾਰਮ 'ਤੇ।
ਠੀਕ ਹੈ ਬਾਈ। ਠੀਕ ਹੈ ਬਾਈ, ਬਿਲਕੁਲ ਬਾਈ।
ਜੋ ਇਹ ਚੀਜ਼ ਹੈ, ਚਾਹੇ ਕੁਛ ਵੀ ਹੈ, ਜਿਵੇਂ ਮਰਜ਼ੀ ਆਇਆ ਹੁਣ, ਪਰ ਜਦੋਂ ਆ ਗਿਆ ਆਪਾਂ ਨੂੰ ਲੱਗਿਆ ਵੀ ਆਪਾਂ ਇਹਦੇ 'ਚ ਆਪਣਾ ਫਾਰਮ ਪੂਰਾ ਹੋ ਗਿਆ।
ਹੂੰ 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 ਜੀ ਬਿਲਕੁਲ ਬਾਈ, ਬਿਲਕੁਲ।
ਹਾਂਜੀ ਹਾਂਜੀ।
ਲਓ ਬਾਈ, ਤੁਹਾਨੂੰ ਹੁਣ ਬਾਈ ਗੁਰਪ੍ਰੀਤ ਦਾਰਾਪੁਰ ਨਾਲ ਮੈਂ ਮਿਲਾਉਣ ਲੱਗਿਆ। ਬਾਈ ਕੋਲ ਪੂਰਾ ਖਜ਼ਾਨਾ ਪਿਆ ਮੱਝੂ ਕੇ ਬਲੱਡ ਲਾਈਨ ਦਾ, ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਦਾ, ਵੀ ਕਿਹੜਾ ਘੋੜਾ ਕਿੱਥੇ ਰਿਹਾ, ਕਿਹੋ ਜਿਹੀ ਉਹਦੀ ਮਾਂ ਸੀ, ਸਾਰੀ ਗੱਲਬਾਤ ਆਪਾਂ ਸਾਂਝੀ ਕਰਾਂਗੇ। ਤੇ ਏਕਮ ਦੀ ਵੀ ਬਲੱਡ ਲਾਈਨ ਬਾਈ ਜੀ ਕਹਿੰਦੇ ਵੀ ਮੇਰੇ ਨਾਲੋਂ ਜ਼ਿਆਦਾ ਬਾਈ ਨੂੰ ਪਤਾ ਵੀ ਕਿੱਥੇ ਜੰਮਿਆ ਪਲਿਆ, ਕਿਹੋ ਜਿਹੀ ਇਹਦੀ ਮਾਂ ਸੀ ਤੇ ਪਿਓ ਕਿਹੜਾ ਸੀ, ਸਾਰੀ ਗੱਲਬਾਤ ਬਾਈ ਨਾਲ ਆਪਾਂ ਕਰਦੇ ਹਾਂ। ਗੁਰਪ੍ਰੀਤ ਬਾਈ, ਤੁਹਾਡੇ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ ਜੀ?
ਹਾਂਜੀ, ਠੀਕ ਹੈ ਬਾਈ ਜੀ।
ਆਪਣੀ ਕਈ ਵਾਰ ਫੋਨ ਤੇ ਤਾਂ ਗੱਲ ਹੁੰਦੀ ਰਹਿੰਦੀ ਹੈ ਬਾਈ ਹਨਾ, ਤੁਸੀਂ ਕਹਿੰਦੇ ਬਾਈ ਵੀ ਲੰਮੇ ਅਰਸੇ ਤੋਂ ਅਸੀਂ ਮੱਝੂ ਕੇ ਬਲੱਡ ਦੇ ਉੱਪਰ ਕੰਮ ਕਰੀ ਜਾਂਦੇ ਹਾਂ, ਵੀ ਆਉਣ ਵਾਲੇ ਸਮੇਂ 'ਚ ਦਿਖਾਵਾਂਗੇ ਕੁਛ ਨਾ ਕੁਛ ਚੰਗਾ ਦੋਸਤਾਂ ਨੂੰ ਬਾਈ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਅਸੀਂ ਲਗਭਗ ਦੋ ਹਜ਼ਾਰ ਦੋ ਤੋਂ ਮੱਝੂ ਗਲੇ ਦੇ ਬਲੱਡ ਲਾਈਨ ਤੇ ਕੰਮ ਕਰੀ ਜਾਂਦੇ ਆ ਜੀ।
ਠੀਕ ਹੈ ਬਾਈ।
ਸਾਨੂੰ ਸ਼ੁਰੂ ਤੋਂ ਹੀ ਇਹ ਲਾਈਨ ਵਧੀਆ ਲੱਗੀ, ਇੱਕ ਹੈ ਆਪਣੀ ਪੰਜਾਬ ਦੀ ਨਸਲ, ਚੜ੍ਹਦੇ ਲਹਿੰਦੇ ਪੰਜਾਬ ਦੀ ਨਿਸ਼ਾਨੀ ਆ ਜੀ।
ਜੀ। ਠੀਕ ਹੈ ਬਾਈ।
ਮੇਰੀ ਵੀ ਸਾਰੇ ਘੋੜੇ ਪਾਲਕ ਵੀਰਾਂ ਨੂੰ ਬੇਨਤੀ ਹੈ ਵੀ ਇੱਕ ਪੰਜਾਬ ਨਸਲ ਦਾ ਘੋੜਾ ਜਾਂ ਘੋੜੀ ਘਰੇ ਜ਼ਰੂਰ ਰੱਖਣ।
ਠੀਕ ਹੈ ਬਾਈ।
ਇਹ ਤੋਰੇ 'ਚ ਬਹੁਤ ਮਜ਼ਬੂਤ ਆ, ਦਲੇਰ ਘੋੜੇ ਆ, ਲੰਬਾਈ ਬਹੁਤ ਆ ਔਰ ਰੰਗ ਵੀ ਬਹੁਤ ਪਿਆਰਾ।
ਹੂੰ ਬਿਲਕੁਲ ਬਾਈ।
ਨੀਲਾ ਘੋੜਾ ਹਜ਼ਾਰਾਂ ਘੋੜਿਆਂ 'ਚੋਂ ਖੜਾ ਸਿਆਣਿਆ ਜਾਂਦਾ।
ਬਿਲਕੁਲ।
ਤੇਲਗਾ ਵੀ ਬਹੁਤ ਆ, ਕਾਲੇ ਵੀ ਬਹੁਤ ਆ, ਨੁਗਰੇ ਵੀ ਬਹੁਤ ਆ।
ਹੂੰ ਜੀ।
ਹਰ ਇੱਕ ਘੋੜੇ ਦੀ ਆਪੋ ਆਪਣੀ ਜਗ੍ਹਾ, ਪਰ ਜਿਹੜੀ ਆ ਦਿਲ ਨੂੰ ਲੱਗਣ ਵਾਲੀ ਗੱਲ ਆ, ਉਹ ਸਾਨੂੰ ਨੀਲੇ ਘੋੜੇ ਹੀ ਦਿਲ ਨੂੰ ਲੱਗੇ ਆ ਜੀ।
ਬਿਲਕੁਲ।
ਅੱਜ ਗੱਲ ਕਰਦੇ ਆ ਏਕਮ ਘੋੜੇ ਦੀ।
ਜੀ।
ਏਕਮ ਘੋੜਾ ਲਗਭਗ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਾਰਚ 'ਚ ਇਹਦਾ ਜਨਮ ਹੋਇਆ। ਉਸ ਟਾਈਮ ਖਲੀ ਬੱਲ ਕਲਾਂ ਸੋਨੂ ਦੇ ਘਰੇ ਸੀਗਾ ਜੀ।
ਜੀ।
ਉੱਥੋਂ ਹੀ ਘੋੜੀ ਕ੍ਰੋਸ ਹੋਈ ਆ। ਘੋੜੀ ਐਟਮ ਦੀ ਘੋੜੀ ਮਾਂ ਸੀ ਇਹਦੀ ਐਟਮ ਦੀ।
ਜੀ।
ਕੁੱਕੜਾਂ ਵਾਲੇ ਅੱਡੇ 'ਤੇ ਇਹਦਾ ਜਨਮ ਹੋਇਆ। ਉਸ ਤੋਂ ਬਾਅਦ ਘੋੜਾ ਵੇਚ ਕੇ ਬੂਟੇ ਕੋਲੇ ਆ ਗਿਆ ਤੇ ਬੂਟੇ ਤੋਂ ਬਾਅਦ ਘੋੜਾ ਗੋਬਿੰਦਪੁਰੇ ਵਾਲੇ ਬਾਈ ਤੋਂ ਅਸੀਂ ਖਰੀਦ ਲਿਆ ਦੋ ਹਜ਼ਾਰ ਬਾਰਾਂ ਦੇ ਵਿੱਚ।
ਜੀ।
ਦੋ ਹਜ਼ਾਰ ਬਾਰਾਂ ਤੋਂ ਵਿਸਾਖੀ ਵੇਲੇ ਅਸੀਂ ਦੁਬਾਰਾ ਅੰਮ੍ਰਿਤਸਰ ਮੰਡੀ 'ਤੇ ਚਲੇ ਗਏ।
ਜੀ।
ਉਸ ਟਾਈਮ ਇਹ ਘੋੜਾ ਮਾਂ ਪੁੱਤ ਦੋਵੇਂ ਵਿਕਣੇ ਅੰਮ੍ਰਿਤਸਰ ਮੰਡੀ 'ਤੇ ਵਿਸਾਖੀ 'ਤੇ ਆ ਗਏ।
ਏਕਮ ਤੇ ਇਹਦੀ ਮਾਂ ਜੀ।
ਏਕਮ ਤੇ ਇਹਦੀ ਮਾਂ ਦੋਨੇ ਆ ਗਏ।
ਜੀ।
ਔਰ ਸਾਡੇ ਮੇਰੇ ਨਾਲ ਸੀ ਕਰਮਜੀਤ ਛਾਪੇ ਵਾਲਾ, ਮੇਰਾ ਬਹੁਤ ਅਜੀਜ਼ ਦੋਸਤ ਆ, ਮਿੱਤਰ ਤਾਂ ਸਾਰੇ ਆਪਣੇ ਘੋੜੀਆਂ ਵਾਲੇ ਹੈਗੇ ਆ, ਮਨੂ ਤਰਨ ਤਾਰਨ ਵਾਲਾ, ਮਿੰਟੂ ਲੋਹਗੜ੍ਹ ਵਾਲਾ, ਮੱਖਣ ਘੋੜੇ ਵਾਲੇ, ਮਲਕੀਤ, ਅਸੀਂ ਪੰਜ ਜਾਣੇ ਸੀ।
ਜੀ। ਹਾਂਜੀ।
ਅਸੀਂ ਪੂਰਾ ਗਰੁੱਪ ਹੀ ਸੀ। ਅਸੀਂ ਦੇਖਿਆ ਘੋੜਾ, ਉਹਦੇ ਨਾਲ ਬਾਈ ਨਾਲ ਸਾਡੀ ਗੱਲਬਾਤ ਹੋ ਗਈ। ਉਹਨੇ ਟੋਟਲ ਸਾਤੋਂ ਡੇਢ ਲੱਖ ਰੁਪਈਆ ਮਾਂ ਪੁੱਤ ਦਾ ਮੰਗਿਆ।
ਜੀ।
ਅਸੀਂ ਗੱਲਬਾਤ ਕਰਦੇ ਕਰਦੇ ਤੇ ਸਾਨੂੰ ਮੀਤਾ ਲੋਹਗੜ੍ਹ ਵਾਲਾ ਕਹਿੰਦਾ ਦੋ ਮਿੰਟ ਰੁਕ ਜਾਓ, ਆਪਾਂ ਕਰਦੇ ਹਾਂ ਗੱਲਬਾਤ। ਚਲੋ ਅਸੀਂ ਦਸ ਦੋ ਚਾਰ ਮਿੰਟ ਪਾਸੇ ਗੱਲ ਹੋ ਕੇ ਤੇ ਅਸੀਂ ਚਾਹ ਪੀਣ ਲੱਗ ਗਏ ਉੱਥੇ ਪੰਜ ਸੱਤ ਮਿੰਟ ਦਾ, ਜਦ ਕਿ ਉਸ ਟਾਈਮ ਸਾਡੇ ਮੁਕੱਦਰਾਂ ਦੇ ਵਿੱਚ ਏਕਮ ਘੋੜਾ ਨਹੀਂ ਸੀ।
ਜੀ। ਹੂੰ
ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ ਹਰਵਿੰਦਰ ਕਾਲੇ ਕਿਆਂ ਵਾਲੇ ਨੇ ਔਰ ਰੋਡਿਆਂ ਵਾਲੇ ਬੂਟੇ ਨੇ ਹਰਵਿੰਦਰ ਕਾਲੇ ਵਾਲੇ ਨਾਲ ਸੌਦਾ ਹੋ ਗਿਆ।
ਜੀ।
ਇਹ ਪਤਾ ਨਹੀਂ ਵੀ ਕਿੰਨੀ ਕੀਮਤ ਦੇ ਵਿੱਚ ਹੋ ਗਿਆ। ਉਹ ਆਪਣਾ ਘੋੜਾ ਤੇ ਏਕਮ ਨੂੰ ਤੇ ਏਕਮ ਦੀ ਮਾਂ ਨੂੰ ਆਪਣੇ ਤੰਬੂ 'ਚ ਲੈ ਗਿਆ। ਚਲੋ ਅਸੀਂ ਫਿਰ ਵੀ ਕਿਹਾ ਚਲੋ ਆਪਦੇ ਬੰਦੇ ਕੋਲੇ ਆ ਗਿਆ।
ਹਾਂਜੀ।
ਸਾਡਾ ਉੱਥੇ ਕੋਈ ਗੱਲਬਾਤ ਨਹੀਂ ਬਣੀ। ਅਸੀਂ ਹਰਵਿੰਦਰ ਨੂੰ ਵੀ ਪੁੱਛਿਆ, ਉਹ ਕਹਿੰਦਾ ਬਾਈ ਲੈ ਜਾਓ, ਪਰ ਪ੍ਰੋਪਰ ਰਾਹ ਸਾਨੂੰ ਉਹਨੇ ਨਹੀਂ ਦਿੱਤਾ।
ਜੀ।
ਹਰਵਿੰਦਰ ਤੇ ਆਉਣ ਤੋਂ ਬਾਅਦ ਇਸ ਦੀ ਇੱਕ ਖੁੱਚ ਦੇ ਉੱਪਰ ਮਾੜੀ ਜਿਹੀ ਪੋਟ ਸੀਗੀ, ਉੱਥੇ ਯੂਪੀ ਵਾਲੇ ਨੇ ਮਾੜਾ ਜਿਹਾ ਹਰਵਿੰਦਰ ਦੇ ਤੰਬੂ 'ਚ ਬੈਠੇ ਸੀ, ਮਾੜਾ ਜਿਹਾ ਕੱਟ ਲਾ ਕੇ ਉੱਥੇ ਕਲੀ ਭਰਤੀ। ਉਹ ਕਲੀ ਭਰਨ ਦੇ ਨਾਲ ਲੱਤ 'ਤੇ ਇਨਫੈਕਸ਼ਨ ਹੋ ਗਈ ਤੇ ਲੱਤ ਸੁੱਜ ਗਈ ਕਾਫੀ।
ਜੀ।
ਉਸ ਤੋਂ ਬਾਅਦ ਵੱਧਦਾ ਵੱਧਦਾ ਜ਼ਖਮ ਵੱਧ ਗਿਆ ਤੇ ਹਰਵਿੰਦਰ ਦੇ ਕੋਲੇ ਘੋੜਾ ਸੀਗਾ। ਹਰਵਿੰਦਰ ਤੋਂ ਬਾਅਦ ਮੇਰੇ ਬਹੁਤ ਨੇੜੇ ਆ ਜਤਿੰਦਰ ਹੋਣੇ, ਜਗਦੀਪ ਹੋਣੇ, ਧੂੜਕੋਟ ਰਮਸੀ ਵਾਲੇ, ਸਾਡੇ ਪੁਰਾਣੇ ਮਿੱਤਰ ਆ ਉਹ, ਸ਼ੁਰੂ ਪਹਿਲੇ ਦਿਨਾਂ ਦੇ ਮਿੱਤਰ ਆਪਣੇ ਉਹ।
ਜੀ।
ਉਹਨਾਂ ਨੇ ਖਰੀਦ ਲਿਆ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਬੜਾ ਬੜਾ ਚਿਰ ਉਹਨਾਂ ਨੇ ਘੋੜਾ ਰੱਖਿਆ, ਬੜਾ ਇਲਾਜ ਕਰਾਇਆ। ਉਸ ਤੋਂ ਬਾਅਦ ਪੰਜ ਛੇ ਸਾਲ ਘੋੜਾ ਇਹ ਰੂਪੋਸ਼ ਹੀ ਹੋ ਗਿਆ। ਨਾ ਤਾਂ ਪਤਾ ਲੱਗਾ ਕਿਹਦੇ ਕੋਲੇ ਹੈਗਾ। ਮੈਂ ਬੜਾ ਬੜੀ ਕੋਸ਼ਿਸ਼ ਕੀਤੀ, ਇਹ ਸ਼ਾਇਦ ਕਹਿੰਦੇ ਸੀ ਯੂਪੀ ਚਲਾ ਗਿਆ, ਕੁਛ ਆਪਣੇ ਸੱਜਣ ਬੇਲੀ ਕਹਿੰਦੇ ਸੀ ਚੰਡੀਗੜ੍ਹ ਦੇ ਨੇੜੇ ਤੇੜੇ ਆ, ਕੁਛ ਕਹਿ ਦਿੰਦੇ ਸੀ ਰਾਜਸਥਾਨ ਆ। ਕੁਛ ਤੋਂ ਮੈਨੂੰ ਪਤਾ ਲੱਗਾ ਵੀ ਕਹਿੰਦੇ ਕਿਸੇ ਗੁਰੂ ਘਰ ਚੜਾਇਆ। ਚਲੋ ਬੜੀ ਕੋਸ਼ਿਸ਼ ਕੀਤੀ, ਤਕਰੀਬਨ ਮੁੜ ਕੇ ਦੋ ਸਾਲ ਬਾਅਦ ਮੈਨੂੰ ਗੁਰਜੰਟ ਬਾਈ ਦਾ ਫੋਨ ਆਇਆ। ਟਾਈ ਅਪ ਤਾਂ ਸਾਡੇ ਨਾਲ ਰਹਿੰਦਾ ਸੀ, ਕਹਿੰਦਾ ਬਾਈ ਏਕਮ ਆਪਾਂ ਲੈ ਲਿਆ। ਔਰ ਸਭ ਤੋਂ ਪਹਿਲਾਂ ਮੈਂ ਮੇਰੇ ਮੂੰਹੋਂ ਇਹੀ ਗੱਲ ਨਿਕਲੀ, ਸ਼ੁਕਰ ਹੈ ਪ੍ਰਮਾਤਮਾ ਦਾ ਤੇ ਘਰ ਵਾਪਸੀ ਘੋੜੇ ਦੀ ਦੁਬਾਰਾ ਹੋ ਗਈ।
ਜੀ।
ਔਰ ਅਸੀਂ ਸਪੈਸ਼ਲ ਦੇਖਣ ਵੀ ਆਏ।
ਹੂੰ।
ਔਰ ਇੰਨੀਆਂ ਸੱਟਾਂ ਖਾਣ ਤੋਂ ਬਾਅਦ ਬਾਈ ਬੇਅੰਤ ਅੱਜ ਘੋੜਾ ਚੌਂਹਠ ਇੰਚ ਹੋ ਗਿਆ।
ਜੀ।
ਮਜ਼ਬੂਤੀ ਪੱਖੋਂ, ਲੰਬਾਈ ਪੱਖੋਂ ਔਰ ਇੱਕ ਰੰਗ ਆ।
ਜੀ।
ਇਹ ਆਪਣੇ ਮੱਝੂਕੇ ਵਾਲੀ ਛੇ ਪੰਜਵੀਂ ਪੀੜ੍ਹੀ ਦੇ ਵਿੱਚ ਆ ਗਿਆ।
ਠੀਕ ਹੈ ਬਾਈ।
ਮੱਝੂਕੇ ਪਿੰਡ ਦੀ ਬਰੀਡ ਤੋਂ ਲਾ ਕੇ ਇਹ ਘੋੜਾ ਪੰਜਵੀਂ ਪੀੜ੍ਹੀ ਦੇ ਵਿੱਚ ਆ ਗਿਆ।
ਠੀਕ ਹੈ ਬਾਈ।
ਲਗਭਗ ਇਹਦੀ ਉਮਰ ਬਾਈ ਚੌਦਾਂ ਸਾਲ ਦੇ ਕਰੀਬ ਹੈਗੀ ਆ।
ਜੀ ਬਾਈ।
ਰਿਜ਼ਲਟ ਪੱਖੋਂ ਹੁਣ ਐਡਾ ਚੰਗਾ ਘੋੜਾ ਔਰ ਐਡਾ ਮਜ਼ਬੂਤ, ਐਡਾ ਲੰਬਾ, ਬਰੀਕੀਆਂ 'ਚ ਘੋੜਾ, ਗਰਦਨ ਕਿੱਥੇ ਪੁੱਠਾ। ਜੇ ਇੱਕ ਥਾਂ ਘੋੜਾ ਦਸ ਸਾਲ ਖੜੇ ਫੇਰ ਹੀ ਬਰੀਡ ਪੈਦਾ ਹੁੰਦੀ ਆ।
ਬਿਲਕੁਲ।
ਘੋੜਾ ਤਾਂ ਰੁੱਲ ਗਿਆ।
ਹੂੰ।
ਜਿਹੜੀ ਟਾਈਮ ਇਹਦਾ ਵਧਣ ਫੁੱਲਣ ਦਾ ਸੀ, ਇਹ ਮੁਸੀਬਤਾਂ 'ਚ ਜ਼ਖਮਾਂ 'ਚ ਲੰਘ ਗਿਆ। ਜਦ ਬਰੀਡ ਦਾ ਟਾਈਮ ਆਇਆ ਉਦੋਂ ਆਊਟ ਆਫ ਸਟੇਟ ਹੋ ਗਿਆ।
ਜੀ।
ਹੁਣ ਦੁਬਾਰਾ ਗੁਰਜੰਟ ਵੀਰ ਨੇ ਲਿਆ, ਬਰੀਡ ਕੀਤੀ ਔਰ ਬੱਚੀ ਦੀ ਅੱਜ ਕੀਮਤ ਕੋਈ ਨਹੀਂ ਗੀ।
ਜੀ।
ਔਰ ਮੇਰੇ ਸਾਰੇ ਘੋੜੇ ਪਾਲਕ ਵੀਰਾਂ ਨੂੰ ਬੇਨਤੀ ਆ ਬਈ ਆਪਾਂ ਏਕਮ ਤੋਂ ਪੰਜਾਬ ਬਰੀਡ ਦਾ ਘੋੜਾ ਔਰ ਡਾਇਰੈਕਟ ਮੱਝੂਕੇ ਵਾਲੇ ਦੀ ਪੰਜਵੀਂ ਪੀੜ੍ਹੀ ਦਾ, ਡਾਇਰੈਕਟ ਖਲੀ ਦਾ, ਮਾਂ ਵਾਲੇ ਪਾਸਿਓਂ, ਪਿਓ ਵਾਲੇ ਪਾਸਿਓਂ, ਨਾਨੇ ਵਾਲੇ ਪਾਸਿਓਂ, ਪੜਦਾਦੇ ਵਾਲੇ ਪਾਸਿਓਂ ਔਰ ਦਾਦੇ ਵਾਲੇ ਪਾਸਿਓਂ, ਇਦੋਂ ਰੇਅਰ ਬਲੱਡ ਨਹੀਂਗਾ।
ਜੀ। ਜੀ।
ਇਸ ਗੱਲ ਦੀ ਸ਼ਿਓਰਟੀ ਆ ਜੀ। ਅੱਜ ਵੀ ਕਰਮਜੀਤ ਛਾਪੇ ਵਾਲਾ ਸਾਡਾ ਬਹੁਤ ਪੁਰਾਣਾ ਮਿੱਤਰ ਆ, ਪਹਿਲੇ ਦਿਨਾਂ ਤੋਂ ਦੋ ਹਜ਼ਾਰ ਦੋ ਤੋਂ ਲਾ ਕੇ। ਅੱਜ ਉਹਨੇ ਆਉਣਾ ਸੀ, ਉਹਨੂੰ ਬੈਂਕ 'ਚ ਕੰਮ ਸੀਗਾ।
ਜੀ।
ਮਿੰਟੂ ਹੁਣੇ ਲੋਹਗੜ੍ਹ ਵਾਲੇ, ਉਹ ਵੀ ਸਾਡੇ ਵੀਰ ਆ। ਸਾਰੇ ਘੋੜੇ ਘੋੜੀਆਂ ਵਾਲੇ ਸਾਡੇ ਮਿੱਤਰ ਆ, ਸਾਡੇ ਭਰਾ, ਹਰ ਇੱਕ ਨੂੰ ਪਤਾ ਏਕਮ ਬਾਰੇ। ਹੁਣ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਜਿੰਨੀ ਵੱਧ ਤੋਂ ਵੱਧ ਬਰੀਡ ਹੁੰਦੀ ਆ ਏਕਮ ਤੋਂ ਕਰਾਈ ਜਾਵੇ। ਨਵੇਂ ਘੋੜੇ ਆ, ਉਹਨਾਂ ਦੀ ਉਮਰ ਪਈ ਆ ਬਰੀਡ ਕਰਾਉਣ ਦੇ ਵਿੱਚ। ਨਵੇਂ ਬਸ਼ੇਰੇ ਬਹੁਤ ਆ। ਹੁਣ ਆਪਣੇ ਘਰੇ ਅੱਜ ਮਹਾ- ਪ੍ਰਮਾਤਮਾ ਦੀ ਮਿਹਰ ਨਾਲ ਟੌਪ ਕਲਾਸ ਰੇਅਰ ਬਲੱਡ ਦੇ ਮੱਝੂ ਵਾਲੇ ਦਸ ਖੜੇ ਆ।
ਹੂੰ।
ਪਰ ਅਸੀਂ ਵੀ ਸਾਰੇ ਵੀਰਾਂ ਨੂੰ ਇਹ ਕਹਿੰਦੇ ਆ, ਫੀਸ ਦਾ ਕੋਈ ਚੱਕਰ ਨਹੀਂਗਾ, ਏਕਮ ਤੋਂ ਜ਼ਰੂਰ ਬਰੀਡ ਕਰਾਈ ਜਾਵੇ।
ਬਿਲਕੁਲ।
ਉਹਦਾ ਰੀਜ਼ਨ ਇੱਕ ਆ ਬਈ ਮਜ਼ਬੂਤੀ ਬਹੁਤ ਆ ਘੋੜੇ 'ਚ।
ਹੂੰ।
ਔਰ ਇੰਨਾ ਚਿਰ ਬਿਮਾਰ ਰਹਿ ਕੇ, ਇੰਨਾ ਸੰਤਾਪ ਹੰਢਾ ਕੇ ਵੀ ਚੌਂਹਠ ਇੰਚ ਹੋ ਗਿਆ, ਕਿੱਥੇ ਗੱਲ ਗਈ ਆ ਜੀ।
ਬਿਲਕੁਲ।
ਔਰ ਅਸੀਂ ਸਭ ਅੱਜ ਦੀ ਜਿੱਤ ਦਾ ਸਿਹਰਾ ਬਾਈ ਬਾਈ ਗੁਰਜੰਟ ਨੂੰ ਦਿੰਦੇ ਆ, ਜਿਨ੍ਹਾਂ ਨੇ ਹਿੰਮਤ ਨਹੀਂ ਹਾਰੀ। ਜੇ ਆਪਾਂ ਕਹਿ ਦਈਏ ਇੰਨਾ ਇੰਨਾ ਲੰਬਾ ਸੰਘਰਸ਼ ਵੀ ਕੋਈ ਨਹੀਂ ਕਰਦਾ ਵੀਰੇ। ਘੋੜਾ ਜਾਨਵਰ ਇੱਕ ਇਹੋ ਜਿਹਾ, ਨਾ ਵਿਕੇ ਤਾਂ ਨਾ ਵਿਕੇ, ਵਿਕੇ ਤਾਂ ਇੱਕ ਮਿੰਟ 'ਚ ਵਿਕ ਜਾਂਦਾ।
ਔਰ ਇਹਨੇ ਕੋਸ਼ਿਸ਼ ਕੀਤੀ, ਸੰਘਰਸ਼ ਕੀਤਾ, ਲੰਮੇ ਅਰਸੇ ਬਾਅਦ ਪੰਜਾਬ ਨਸਲ ਫੇਰ ਪੈਦਾ ਕੀਤੀ ਆ, ਘੋੜਾ ਤਿਆਰ ਕੀਤਾ। ਅੱਜ ਦੀ ਕੰਡੀਸ਼ਨ 'ਚ ਘੋੜਾ ਪੂਰਾ ਜਵਾਨੀ ਦੇ ਵਿੱਚ ਆ। ਪਰਮਾਤਮਾ ਉਮਰ ਵਾਲਾ ਕਰੇ, ਬੜੇ ਵੱਡੇ ਬੱਚੇ ਪੈਦਾ ਕਰੂਗਾ।
ਬਿਲਕੁਲ ਬਾਈ ਜੀ,
ਰੇਅਰ ਬਲੱਡ ਆ ਜੀ, ਬਿਲਕੁਲ।
ਬਿਲਕੁਲ। ਗੁਰਜੰਟ ਬਾਈ, ਜਿਵੇਂ ਤੁਸੀਂ ਕਰੀ ਆ ਗੱਲਬਾਤ ਵੀ ਹੁਣ ਆਪਾਂ ਘੋੜਾ ਛੱਡਣਾ ਹਨਾ ਬਾਈ, ਤੇ ਲੰਮਾ ਟਾਈਮ ਘੋੜਾ ਅਲੋਪ ਰਿਹਾ ਇਹ, ਹੁਣ ਚਲੋ ਆ ਗਿਆ।
ਹਾਂਜੀ ਵੀਰੇ। ਹਾਂਜੀ।
ਆਪਣੇ ਵੀ ਜਿੰਨੇ ਦੋਸਤ ਨੇ ਤਕਰੀਬਨ ਮੇਰੇ ਨਾਲ ਸਾਰੇ ਘੋੜਿਆਂ ਲਈ ਸੱਜਣ ਜੁੜੇ ਹੋਏ ਆ ਹਨਾ।
ਹਾਂਜੀ
ਮਿੱਤਰੋ, ਜਿਹੜੇ ਪਿਆਰ ਕਰਦੇ ਨੇ ਪੰਜਾਬ ਨਸਲ ਨੂੰ, ਧਿਆਨ ਜ਼ਰੂਰ ਦਿਓ। ਤੇ ਗੁਰਜੰਟ ਬਾਈ, ਫੀਸ ਕਿੰਨੀ ਰੱਖੀ ਆਪਾਂ ਨੇ ਘੋੜੇ ਦੀ ਬਾਈ?
ਵੀਰੇ, ਕਹਿਣ ਨੂੰ ਇਕੱਤੀ ਹਜ਼ਾਰ ਹੈ ਜੀ, ਬਟ ਇਹਦੀ ਦੇਖੋ, ਇਹਦੀ ਲਾਈਟ ਵੀ ਨਹੀਂ ਲੈਣਾ ਆਪਾਂ, ਇਹਨੂੰ ਸਟਰੋਂਗ ਵੀ ਨਹੀਂ ਲੈਣਾ ਆਪਾਂ ਇਸ ਚੀਜ਼ ਨੂੰ।
ਹੂੰ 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 ਜੀ ਬਾਈ,
ਅਤੇ ਫੀਸ ਵਾਲਾ ਆਪਾਂ ਨੂੰ ਕੋਈ ਦਿੱਕਤ ਨਹੀਂ, ਸਭ ਕੁਛ ਹੋਊਗਾ ਵੀਰੇ।
ਜੀ ਬਾਈ। ਹੂੰ ਹੂੰ
ਮਹਾਰਾਜ ਕਿਰਪਾ ਰੱਖੇ। ਕੋਈ ਆ ਕੇ ਜੇ ਜਿਹੜਾ ਕੋਈ ਦੇਣ ਇਕੱਤੀ ਹਜ਼ਾਰ ਵੀ ਨਹੀਂ ਦੇਣ ਜੋਗਾ, ਜੇ ਆਪਾਂ ਉਹਦੀ ਘੋੜੀ ਵੀ ਮੋੜੀਏ ਫਿਰ ਫਿੱਟ ਲਾਹਨਤ ਹੈ ਜੀ ਆਪਣੇ ਪੰਜਾਬ ਨਸਲ ਦੇ ਕਹਿਣ 'ਤੇ।
ਹੂੰ ਜੀ, ਠੀਕ ਹੈ ਬਾਈ। ਸਾਰਿਆਂ ਲਈ ਖੁੱਲ੍ਹੇ ਦਰਵਾਜ਼ੇ ਭਰਾਵਾਂ ਲਈ ਵੀਰੇ।
ਖੁੱਲ੍ਹੇ ਦਰਵਾਜ਼ੇ ਆ ਵੀਰੇ, ਹਾਂਜੀ।
ਬਿਲਕੁਲ ਬਾਈ।
ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੂੰ ਲਾਲਚ ਨਹੀਂ ਜਾਂ ਆਪਾਂ ਨੂੰ ਆਪਾਂ ਇਹ ਸ਼ੌਂਕ ਖਾਤਰ ਰੱਖਿਆ ਵਾ, ਜੋ ਮਰਜ਼ੀ ਡਾਇਲੋਗ ਮਾਰ ਲਓ, ਪਰ ਜੇ ਆਪਾਂ ਗੱਲ ਪੰਜਾਬ ਨਸਲ ਨੂੰ ਵਧਾਉਣ ਦੀ ਕਰ ਲਈ ਜਾਂ ਆਪਾਂ ਮਾਰਵਾੜੀ ਦੀ ਬਰੀਡਿੰਗ ਦੀ ਕਰ ਲਈ, ਐਕਸ ਵਾਈ ਜ਼ੈਡ ਕੁਛ ਵੀ ਕਰ ਲਈ, ਫਿਰ ਗੱਲ ਫਿਰ ਉਸੇ ਟੋਪਿਕ 'ਤੇ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਬਰੀਡਿੰਗ ਨੂੰ ਲਿਆ ਕੇ ਉੱਥੇ ਨਹੀਂ ਖੜ੍ਹੀ ਕਰਨੀ ਚਾਹੀਦੀ ਪੈਸਿਆਂ 'ਚ ਜੀ, ਹੈ ਨਾ?
ਠੀਕ ਹੈ ਬਾਈ, ਬਿਲਕੁਲ ਸਹੀ ਗੱਲ ਹੈ ਬਾਈ।
ਇਹ ਚੱਕਰ ਹੈ ਵੀਰੇ।
ਹੂੰ ਨਹੀਂ ਬਾਈ, ਸਹੀ ਗੱਲ ਆ ਤੁਹਾਡੀ।
ਹਾਂਜੀ
ਜਿਵੇਂ ਘੋੜਾ, ਜਿਵੇਂ ਬਾਈ ਨੇ ਦੱਸਿਆ ਵੀ ਲੰਮੇ ਟਾਈਮ ਤੋਂ ਨਾ ਜਿਵੇਂ ਘੋੜੇ ਦੇ ਪ੍ਰੋਬਲਮ ਵੀ ਆਈ ਆ ਹਨਾ, ਪਰ ਉਹਦੇ ਬਾਵਜੂਦ ਘੋੜੇ ਨੂੰ ਅੱਜ ਆਪਾਂ ਪਰਫਾਰਮ ਕਰਾਇਆ ਹਨਾ, ਪੂਰਾ ਚੰਗਾ ਘੋੜਾ, ਤੇ ਤੁਹਾਡੇ ਘਰੇ ਰਿਜ਼ਲਟ ਵੀ ਆ ਗਿਆ ਇਹਦਾ ਜੀ।
ਹਾਂਜੀ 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 ਵੀਰੇ, ਬਹੁਤ ਚੰਗੀ ਬੱਚੀ ਹੈ ਜੀ।
ਠੀਕ ਹੈ ਬਾਈ
ਉਹ ਆਪਾਂ ਉਹ ਹੈਗੀ ਹੈ ਨਵਾਬ ਦੀ ਬੱਚੀ, ਜਿਹੜੀ ਇਹਦੀ ਮਦਰ ਹੈ, ਬੱਚੀ ਦੀ ਬੱਚੀ।
ਜੀ। ਹੂੰ ਹੂੰ ਜੀ
ਅਤੇ ਉਹ ਨਵਾਬ ਹੈਗਾ ਨਾਗ ਦਾ ਜੀ।
ਜੀ।
ਜਿਹੜੀ ਇਹਦੀ ਮਾਂ ਦੀ ਮਾਂ ਹੈ, ਉਹ ਆਪਣੇ ਕੋਲੇ ਤੂਫਾਨ ਦੀ ਹੈ ਜੀ।
ਠੀਕ ਹੈ ਬਾਈ।
ਅਤੇ ਆਪ ਇਹ ਹੁਣ ਖਲੀ ਤੋਂ ਆਈ ਹੈ ਜੀ, ਆਪਣੇ ਤੋਂ ਏਕਮ ਤੋਂ।
ਇੱਕ ਮਿੰਟ ਜੀ।
ਮਹਾਰਾਜ ਕਿਰਪਾ ਰੱਖੇ, ਆਪਣੇ ਕੋਲ ਹੀ ਰਹੂਗੀ।
ਠੀਕ ਹੈ ਬਾਈ।
ਸਾਲ ਦੇ ਦੋ ਲਈਏ, ਚਾਰ ਸਾਲ ਚਾਰ ਬੱਚੇ ਲਈਏ, ਆਪਣੇ ਘਰੇ ਰਹਿਣਗੇ, ਕਦੇ ਵਿਕੂਗੇ ਨਹੀਂ।
ਹੂੰ ਹੂੰ
ਇਹ ਦੋਸਤ ਬੈਠੇ ਆ ਜੀ, ਇਹਨਾਂ ਕੋਲ ਜਾਣਗੇ, ਕਦੇ ਵਿਕੂਗੇ ਨਹੀਂ।
ਅੱਛਾ ਬਾਈ, ਠੀਕ ਹੈ ਬਾਈ।
ਇਹ ਤੁਹਾਡੇ ਨਾਲ ਵਾਅਦਾ ਹੈ। ਘਰੇ ਜਿਹੜੇ ਵੀ ਬੱਚੇ ਹੋਣਗੇ, ਚਾਹੇ ਦਸ ਘੋੜੀਆਂ 'ਤੇ ਛੱਡ ਲਈਏ ਆਪਾਂ, ਤਾਂ ਰਹੂੰਗੇ ਆਪਣੇ ਦੋਸਤਾਂ ਮਿੱਤਰਾਂ ਕੋਲ, ਚਾਹੇ ਆਪਣੇ ਘਰੇ।
ਹੂੰ ਹੂੰ ਹੂੰ
ਜੇ ਆਪਣਾ ਜੇਬ ਸਾਥ ਦਊਗੀ ਤਾਂ ਆਪਣੇ ਕੋਲ ਰਹਿਣਗੇ, ਨਹੀਂ ਇਹਨਾਂ ਦੋਸਤਾਂ ਕੋਲ ਰਹਿਣਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਬਿਲਕੁਲ ਇਹ ਚੰਗੀ ਸੋਚ ਆ ਬਾਈ।
ਹਾਂਜੀ
ਆ ਵੀ ਮੈਨੂੰ ਤੁਹਾਡੀ ਪਹਿਲਾਂ ਗੱਲ ਚੰਗੀ ਲੱਗੀ ਵੀ ਹਰ ਇੱਕ ਬੰਦੇ ਨੂੰ ਇੱਕ ਜਾਂ ਦੋ ਜਾਨਵਰ ਪੰਜਾਬ ਨਸਲ ਦਾ ਜ਼ਰੂਰ ਰੱਖਣਾ ਚਾਹੀਦਾ।
ਹਾਂਜੀ ਵੀਰੇ।
ਖਿੱਚ ਬਹੁਤ ਆ ਵੈਸੇ ਬਾਈ ਨੀਲੇ ਜਾਨਵਰਾਂ ਦੀ, ਇਹੋ ਜਿਹੀ ਗੱਲ ਨਹੀਂ।
ਹੋ ਗਈ ਬਾਈ।
ਹਾਂਜੀ
ਪੰਜਾਬੀ ਆਪਦੀ ਨਸਲ ਨੂੰ ਪਿਆਰ ਜ਼ਰੂਰ ਕਰਦਾ। ਕਿਸੇ ਵੀ ਆਪਾਂ ਬੰਦੇ ਕੋਲ ਬੈਠ ਜਾਈਏ ਤਾਂ ਆਪਦੀ ਨਸਲ ਦੀ ਜ਼ਰੂਰ ਗੱਲ ਕਰੋ। ਕਿਤੇ ਨਾ ਕਿਤੇ ਚਲੋ ਜਿੱਥੇ ਵਪਾਰ ਦੀ ਗੱਲ ਆ ਜਾਂਦੀ ਹੈ, ਬੰਦੇ ਜੋ ਹਾਂ ਦੌਰ ਚੱਲ ਰਿਹਾ ਹੁੰਦਾ ਉਸ ਹਿਸਾਬ ਨਾਲ ਤੁਰਦੇ ਆ, ਪਰ ਮੱਝੂ ਵਾਲੇ ਵੀ ਕਿਸੇ ਚੀਜ਼ ਨਾਲੋਂ ਬਈ, ਕਿਸੇ ਬਰੀਡ ਨਾਲੋਂ ਹੋਰ ਨਾਲੋਂ ਘੱਟ ਨਹੀਂ ਹੈਗੇ ਬਾਈ।
ਹਾਂਜੀ, ਕਰਨਾ ਪੈਂਦਾ ਵੀਰੇ ਸਭ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ
ਬਿਲਕੁਲ ਬਾਈ। ਤੇ ਗੁਰਪ੍ਰੀਤ ਬਾਈ, ਥੋੜ੍ਹਾ ਜਿਹਾ ਆਪਾਂ ਚਾਨਣਾ ਆਪਣੀ ਪੰਜਾਬ ਨਸਲ ਤੇ ਹੀ ਪਾਈਏ, ਖਲੀ ਤੇ ਵੀ ਪਾਈਏ ਬਾਈ, ਵੀ ਖਲੀ ਤੁਹਾਡੇ ਕੋਲ ਤੁਸੀਂ ਦੱਸਿਆ ਜਿਵੇਂ ਦੋ ਹਜ਼ਾਰ ਬਾਰਾਂ ਚ ਆਇਆ ਹਨਾ, ਖਲੀ ਦੀ ਕਿਵੇਂ ਦੀ ਜਰਨੀ ਰਹੀ ਬਾਈ, ਉਹ ਜ਼ਰੂਰ ਦੱਸੀਏ ਜੀ ਆਪਾਂ।
ਬਾ ਖਲੀ ਦੇਖੋ ਜੀ, ਖਲੀ ਦੇ ਖਲੀ ਦੇ ਅਸੀਂ ਛੋਟੇ ਹੁੰਦੇ ਹੀ ਖਲੀ ਦੇ ਪਿੱਛੇ ਸੀਗੇ ਜੀ।
ਅੱਛਾ ਬਾਈ,
ਜਦੋਂ ਜਿਹੜੀ ਚੀਜ਼ ਤੁਸੀਂ ਪੈਸਾ ਜੇਬ 'ਚ ਪਾ ਕੇ ਘੋੜਾ ਨਹੀਂ ਖਰੀਦ ਸਕਦੇ, ਇਹ ਗੱਲ ਇਹ ਦੇਖ ਲਓ ਤੁਸੀਂ।
ਠੀਕ ਹੈ ਬਾਈ। ਹੂੰ ਹੂੰ
ਘੋੜਾ ਤੁਹਾਡੇ ਵਾਸਤੇ ਉਹ ਰਸਤੇ ਤਿਆਰ ਕਰ ਦੂਗਾ ਜਿਹੜੇ ਕਦੇ ਸੋਚੇ ਨਹੀਂ, ਤੁਹਾਨੂੰ ਤਰੱਕੀ ਦੀਆਂ ਬੁਲੰਦੀਆਂ ਤੱਕ ਲੈ ਜੂ।
ਹੂੰ
ਔਰ ਘੋੜੇ ਦੀ ਜੇ ਪੂਜਾ ਕਰਾਂਗੇ, ਘੋੜੇ ਨੂੰ ਘੋੜਾ ਸਮਝਾਂਗੇ।
ਤੁਸੀਂ ਗੱਲ ਇੱਕ ਬਾਈ ਗ- ਅ, ਆ ਗਈ ਗੁਰਜੰਟ ਬਾਈ ਬੇਅੰਤ ਤੁਸੀਂ ਘੋੜੇ ਦੇ ਕੋਲੇ ਪੰਜ ਮਿੰਟ ਖੜੋ
ਜੀ। ਜੀ।
ਰਿਲੈਕਸ ਹੋ ਕੇ ਖੜੋ, ਤੁਹਾਡਾ ਬ੍ਰੇਨ ਔਰ ਘੋੜੇ ਦਾ ਬ੍ਰੇਨ ਅਟੈਚ ਹੋ ਜਾਂਦਾ, ਤੁਹਾਡਾ ਹਾਰਟ ਔਰ ਘੋੜੇ ਦਾ ਹਾਰਟ ਅਟੈਚ ਹੋ ਜਾਂਦਾ, ਤੁਹਾਡੀ ਫੀਲਿੰਗ ਸਮਝਦਾ ਘੋੜਾ। ਤੁਸੀਂ ਦਿਨੇ ਘਰੇ ਦਸ ਬੰਦੇ ਆ ਜਾਣ, ਘੋੜੇ ਵਾਲਿਆਂ ਦੇ ਘਰੇ ਮੇਲਾ ਲੱਗਾ ਰਹਿੰਦਾ। ਮੈਂ ਨਹੀਂ ਕਹਿੰਦਾ, ਜਿਹਦੇ ਘਰੇ ਘੋੜਾ ਰੱਖਿਆ ਉਸ ਦਾ ਦਸ ਕਿਲੋ ਦੁੱਧ ਡੇਲੀ ਲੱਗਦਾ।
ਜੀ।
ਸੰਗਤ ਆਉਂਦੀ ਆ, ਭੈਣ ਭਰਾ ਆਉਂਦੇ ਆ ਦੇਖਣ। ਦਿਨੇ ਘੋੜਾ ਨਹੀਂ ਹਿਣਕਦਾ, ਰਾਤ ਨੂੰ ਤੁਹਾਡਾ ਸਭ ਤੋਂ ਵਫਾਦਾਰ ਸਾਥੀ ਘੋੜਾ।
ਹੂੰ।
ਤੁਹਾਡੇ ਕੰਧ ਦੇ ਨੇੜੇ ਓਪਰਾ ਬੰਦਾ ਤੁਹਾਨੂੰ ਘੋੜਾ ਹਿਣਕ ਕੇ ਠਾ ਦਿੰਦਾ। ਜਦ ਜੰਗ ਯੁੱਧ ਹੁੰਦੇ ਸੀ ਪੁਰਾਣੇ, ਜਿੰਨੇ ਆਪਣੇ ਸਿੰਘ ਸ਼ਹੀਦ ਹੋਏ ਆ, ਓਨੇ ਘੋੜੇ ਸ਼ਹੀਦ ਹੋਏ ਆ।
ਜੀ। ਹੂੰ ਹੂੰ। ਬਿਲਕੁਲ ਬਾਈ।
ਰਾਜ ਦਵਾਇਆ ਸਾਨੂੰ ਘੋੜਿਆਂ ਨੇ,
ਹੂੰ।
ਤਖਤਾਂ ਤੇ ਬਿਠਾਇਆ ਘੋੜਿਆਂ ਨੇ। ਪੰਜਾਬ ਬਰੀਡ ਨੇ ਲਹਿੰਦੇ ਚੜ੍ਹਦੇ ਪੰਜਾਬ ਦੀ ਨਿਸ਼ਾਨੀ ਆ। ਰਾਵੀ ਚਨਾਬ ਦੇ ਘੋੜੇ ਆ। ਡਾਕੂ ਰਾਵੀ ਚਨਾਬ ਦੇ ਘੋੜੇ ਜਾਂ ਜਰਨੈਲ ਘੋੜੇ ਕਿਉਂ ਰੱਖਦੇ ਸੀ? ਉਹ ਇਹਨਾਂ ਦੀ ਜਿਹੜੀ ਇੱਕ ਗਰਦਨ ਹੀ ਰਾਵੀ ਚਨਾਬ ਦੇ ਘੋੜੇ ਦੀ ਇੰਨੀ ਉੱਚੀ ਤੇ ਮਜ਼ਬੂਤ ਸੀ, ਇਹ ਆਪਣੇ ਅਸਵਾਰ ਨੂੰ ਕਵਰ ਕਰ ਲੈਂਦੇ ਸੀ, ਆਪਣੀ ਗਰਦਨ ਪਿੱਛੇ ਅਸਵਾਰ ਨੂੰ ਲੁਕੋ ਲੈਂਦੇ ਸੀ ਔਰ ਬਿਲਕੁਲ ਨਜ਼ਦੀਕ ਆ ਕੇ ਪਤਾ ਲੱਗਦਾ ਸੀ ਅਸਵਾਰ ਉੱਪਰ ਬੈਠਾ ਤੇ ਹਮਲਾਵਰ ਨੂੰ ਪਤਾ ਨਹੀਂ ਲੱਗਦਾ ਸੀ ਵੀ ਅਸਵਾਰ ਕਿੱਥੇ ਆ। ਇਹ ਇਹ ਇੰਨੇ ਮਜ਼ਬੂਤ ਘੋੜੇ ਆ, ਹਮਲਾਵਰ ਨੂੰ ਕੋਈ ਪਤਾ ਨਹੀਂ ਲੱਗਦਾ ਸੀ। ਔਰ ਜੇ ਘੋੜੇ ਨੂੰ ਟ੍ਰੇਨਿੰਗ ਵਾਲੇ ਪਾਸੇ ਦੇਖ ਲਈਏ, ਅਸੀਂ ਕਈ ਦੇਖੇ ਆ, ਹੁਣ ਆਪਣੇ ਮਿੱਤਰ ਬੈਠੇ ਇੱਥੇ, ਲੜਾਈ ਹੋ ਜੇ ਅੱਧੇ ਛੱਡ ਕੇ ਭੱਜ ਜਾਂਦੇ ਆ।
ਜੀ।
ਜਿਹੜਾ ਯੋਧਿਆਂ ਦੇ ਜਰਨੈਲਾਂ ਦੇ ਲੱਕ ਦੇ ਉੱਪਰ ਕਮਰ ਕੱਸਾ ਬੰਨ੍ਹਿਆ ਹੁੰਦਾ ਸੀ, ਜਦੋਂ ਜੰਗ ਦੇ ਵਿੱਚ ਸਿੰਘ ਜਰਨੈਲ ਫੱਟੜ ਹੋ ਜਾਂਦੇ ਸੀ, ਉਸ ਟਾਈਮ ਉਹਨਾਂ ਨੂੰ ਉਹੀ ਘੋੜਾ ਕਮਰ ਕੱਸੇ ਤੋਂ ਫੜ ਕੇ ਚੱਕ ਕੇ ਦੁਬਾਰਾ ਕੈਂਪ ਦੇ ਵਿੱਚ ਲਿਆਉਂਦਾ ਹੁੰਦਾ ਸੀ। ਇਹ ਪੰਜਾਬ ਬਰੀਡ ਆ, ਪੰਜਾਬ ਨਸਲ ਆ, ਕੈਂਪ ਦੇ ਵਿੱਚ ਲੈ ਕੇ ਆਉਂਦਾ ਹੁੰਦਾ ਸੀ। ਔਰ ਘੋੜਿਆਂ ਨੂੰ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਵੀ ਸਾਡੇ ਵਫਾਦਾਰ ਸਾਥੀ ਨਹੀਂ ਗੇ?
ਬਿਲਕੁਲ।
ਜੇ ਹੁਣ ਬਰੀਡ ਵਾਲੇ ਪਾਸੇ ਵੇਖ ਲਈਏ ਵੀ ਅੱਜ ਮੱਝੂ ਵਾਲੀ ਬਰੀਡ ਟੌਪ ਤੇ ਆ, ਰਜਿਸਟ੍ਰੇਸ਼ਨ ਦੀਆਂ ਤਿੰਨ ਮੀਟਿੰਗਾਂ ਹੋ ਗਈਆਂ, ਅਗਲੀ ਸਟੈਪ ਬਾਏ ਸਟੈਪ ਚੱਲੀ ਜਾਂਦਾ। ਬੜਾ ਸਾਥ ਦਿੱਤਾ ਪੰਜਾਬ ਦੇ ਲੋਕਾਂ ਨੇ, ਬਾਹਰਲੀਆਂ ਹਰਿਆਣੇ ਦੇ ਰਾਜਸਥਾਨ ਦੇ ਮਿੱਤਰਾਂ ਨੇ ਆਪਾਂ ਨੂੰ ਕਿਹਾ ਰਜਿਸਟ੍ਰੇਸ਼ਨ ਕਰਾਓ, ਹੋਣੀ ਵੀ ਚਾਹੀਦੀ ਆ, ਸਾਡੀ ਚੀਜ਼ ਆ, ਸਾਡੀ ਸਟੈਂਪ ਹੋਣੀ ਚਾਹੀਦੀ ਆ। ਖਲੀ ਵਾਲੀ ਬਰੀਡ ਵਾਲੇ ਪਾਸੋਂ ਦੇਖ ਲਈਏ ਬਈ ਖਲੀ ਦਾ ਜਨਮ ਬਿੱਟੂ ਪਮਾਲ ਦੇ ਘਰੇ ਦੋ ਹਜ਼ਾਰ ਦੋ ਦੇ ਵਿੱਚ ਹੋਇਆ।
ਜੀ।
ਖਲੀ ਉਸ ਟਾਈਮ ਬਾਈ ਤੀਜੀ ਪੀੜ੍ਹੀ 'ਚ ਸੀਗਾ, ਚੌਥੀ 'ਚ।
ਜੀ।
ਖਲੀ ਦਾ ਦਾਦਾ ਔਰ ਖਲੀ ਦਾ ਬਾਪ ਪੰਜਾਬ ਦੇ ਵਿੱਚ ਜਦੋਂ ਕਹਿੰਦੇ, ਉਦੋਂ ਪਹਿਲਾਂ ਜੀ ਪਿਸ਼ੌਰੇ ਵਾਲਾ ਘੋੜਾ ਸੀ ਬਾਬਾ ਰਾਜ ਸਿੰਘ ਦੇ ਔਰ ਬਾਬਾ ਜੋਰਾ ਸਿੰਘ ਦੇ, ਤਾਏ ਜੀਤ ਸਿੰਘ ਦੇ ਔਰ ਬਾਈ ਬਿੱਲੂ ਜਲਾਲਦੀਨ ਵਾਲਾ, ਉਹਨਾਂ ਦੇ ਦੱਸਣ ਮੁਤਾਬਕ ਬਾਬਾ ਮਾਧੋ ਚੱਕਰ ਵਾਲਾ। ਪੁਰਾਣੇ ਬੰਦਿਆਂ ਕੋਲੇ ਬੈਠਾਂਗੇ ਤਾਂ ਆਪਣੇ ਕੋਲੇ ਗੂਗਲ ਤੇ ਜਾਣ ਦੀ ਲੋੜ ਨਹੀਂ। ਜਿਹੜੇ ਬੰਦਿਆਂ ਨੇ ਘੋੜੇ ਦੇਖੇ ਆ, ਮੈਂ ਤਾਂ ਸੁਣੇ ਆ, ਜਿਨ੍ਹਾਂ ਨੇ ਦੇਖੇ ਆ। ਔਰ ਖਲੀ ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਖਰੀਦਿਆ, ਬਠਿੰਡੇ ਤੋਂ ਲਿਆ। ਔਰ ਖਲੀ ਜਦ ਬਾਬਾ ਜੋਰਾ ਸਾਡੇ ਨਾਲ, ਸਾਡਾ ਭਰਾ ਮਿੰਟੂ ਲੋਹਗੜ੍ਹ, ਮਲਕੀਤ ਮੀਤਾ ਲੋਹਗੜ੍ਹ, ਕਰਮਜੀਤ ਛਾਪੇ ਵਾਲਾ, ਅਸੀਂ ਔਰ ਜਾ ਕੇ ਜਦ ਦਰਸ਼ਨ ਕੀਤੇ ਬਾਬਾ ਜੋਰਾ ਸਿੰਘ ਨੇ ਜੁੱਤੀ ਲਾਹ ਕੇ ਪਹਿਲਾਂ ਖਲੀ ਦੇ ਪੈਰੀਂ ਹੱਥ ਲਾਏ। ਰਿਸਪੈਕਟ ਕਰਦੇ ਆ ਘੋੜਿਆਂ ਦੀ, ਘੋੜਿਆਂ ਪ੍ਰਤੀ ਪਿਆਰ, ਉਹਨਾਂ ਦੇ ਪੈਰੀਂ ਹੱਥ ਲਾਏ। ਔਰ ਅਸੀਂ ਪੁੱਛਿਆ ਵੀ ਬਾਬਾ ਕਿਵੇਂ ਘੋੜਾ? ਪਹਿਲੇ ਦਿਨ ਹੀ ਖਲੀ ਤੇ ਮੈਂ ਆਪ ਬੈਠ ਕੇ ਤੋਰਿਆ ਔਰ ਪੰਜ ਕਿਲੋਮੀਟਰ ਤੋਰਿਆ। ਲਿਆ ਕੇ ਮੈਂ ਰੋਕਿਆ ਤੇ ਬਾਬਾ ਜੋਰੇ ਦਾ ਭਤੀਜਾ, ਤਾਏ ਭੀਮ ਦਾ ਮੁੰਡਾ ਜੱਗਾ ਬੈਠ ਗਿਆ। ਪੰਜ ਕਿਲੋਮੀਟਰ ਉਹਨੇ ਤੋਰਿਆ ਔਰ ਘੋੜਾ ਸੀ ਦੁਬਾਰਾ ਬੰਨ੍ਹਿਆ ਨਹੀਂ ਉੱਥੇ। ਉਹਦਾ ਸੌਦਾ ਕੀਤਾ, ਘਰੇ ਲੈ ਆਂਦਾ। ਹਾਲੇ ਤਕਰੀਬਨ ਬਠਿੰਡੇ ਤੋਂ ਮੇਰਾ ਘਰ ਹੈਗਾ ਪਚਾਨਵੇਂ ਕਿਲੋਮੀਟਰ। ਰਸਤੇ 'ਚ ਆਉਂਦੇ ਆਉਂਦੇ ਮੈਨੂੰ ਪੰਜ ਬੰਦਿਆਂ ਦੇ ਫੋਨ ਆ ਗਏ। ਦੇਖੋ ਖਲੀ ਇਹੋ ਜਿਹਾ ਕਰਮ ਵਾਲਾ ਸੀ, ਕਰਮ ਵਾਲਾ ਸੀਗਾ ਜੀ। ਅਸੀਂ ਕੋਈ ਦੂਜਾ ਰਾਇਲ ਫੈਮਿਲੀ 'ਚੋਂ ਤਾਂ ਹੈ ਨਹੀਂ। ਜਿੰਨੇ ਆਪਣੇ ਖੇਤੀਬਾੜੀ ਨਾਲ ਰਿਲੇਟਡ ਕਿਸਾਨ ਭਰਾ ਸਾਰੇ ਕੰਮ ਕਰਦੇ, ਕਿੰਨੇ ਕੁ ਆਪਾਂ ਦੱਸੋ ਜੀ, ਸਾਰੇ ਬੈਠੇ ਆ, ਸੌ 'ਚੋਂ ਪੰਜ ਚਾਰ ਬੰਦੇ। ਹੁਣ ਸਾਰੇ ਦਾ ਤਹਿਸੀਲਦਾਰ ਰਿਟਾਇਰ ਨਹੀਂ ਹੋਏ ਵੀ ਪੈਨਸ਼ਨ ਤੁਰੀ ਆਉਂਦੀ। ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਆ ਅਸੀਂ ਸੀ। ਜਿੰਨੇ ਵੀ ਘੋੜੇ ਪਾਲਕ ਆ, ਇਹ ਆਪ ਭੁੱਖੇ ਰਹਿ ਜਾਂਦੇ ਆ ਔਰ ਘੋੜੇ ਨੂੰ ਰੱਜਵਾਂ ਦਾਣਾ ਪਾਉਂਦੇ ਆ। ਅਸੀਂ ਲੈ ਆਂਦਾ, ਚੱਲ ਅੱਜ ਹੋਰ ਕੱਲ੍ਹ ਹੋਰ, ਪਰਮਾਤਮਾ ਦੀ ਮਿਹਰ ਦੇ ਨਾਲ ਪਹਿਲੀ ਵਾਰ ਘੋੜਾ ਅਸੀਂ ਲਿਆ ਲਗਏ ਜਗਰਾਵਾਂ ਵਾਲੀ ਮੰਡੀ ਤੇ, ਇੱਕ ਹੈਰਾਨੀ ਹੋ ਗਈ। ਉਸ ਟਾਈਮ ਦਾ ਸਭ ਤੋਂ ਵੱਡਾ ਘੋੜਾ ਸੀਗਾ ਜੀ। ਔਰ ਦੂਸਰੀ ਵਾਰ ਜਦ ਅਸੀਂ ਲਗਏ ਫਰਵਰੀ ਵਾਲੀ ਮੰਡੀ ਤੇ, ਜਦ ਪਹਿਲਾ ਘੋੜਾ ਲਿਆ ਉਦੋਂ ਚਾਲੀ ਦਿਨ ਮੰਡੀ ਤੋਂ ਪਹਿਲਾਂ, ਤੇ ਉਦੋਂ ਘੋੜਾ ਬਾਈ ਬੂਟੇ ਦੇ ਘਰੇ ਵੀਕ ਜ਼ਿਆਦੇ ਸੀ। ਇਹਦਾ ਰਿਜ਼ਲਟ ਵੀ ਉਦੋਂ ਆਇਆ ਸੀ ਬਾਠ ਪਿੰਡ ਬਠਿੰਡੇ 'ਚ ਇੱਕ ਚੌਂਕੇ ਪਿੰਡ, ਰਿਜ਼ਲਟ ਉਸ ਟਾਈਮ ਆ ਚੁੱਕੇ ਸੀਗੇ। ਉਸ ਤੋਂ ਬਾਅਦ ਬਾਈ ਅਸੀਂ ਚਾਲੀ ਦਿਨ ਬਾਅਦ ਮੰਡੀ ਤੇ ਲੈ ਗਏ ਘੋੜਾ, ਉਦੋਂ ਛੇ ਮਹੀਨਿਆਂ ਬਾਅਦ ਅਗਲੀ ਮੰਡੀ ਤੇ ਘੋੜਾ ਫੁੱਲ ਤਿਆਰ ਹੋ ਗਿਆ। ਔਰ ਜਿਹੜਾ ਖਲੀ ਦੀ ਲੰਬਾਈ ਔਰ ਮਜ਼ਬੂਤੀ, ਖੜਨੀ, ਹਕਾਰ, ਉਹ ਕਿਸੇ ਘੋੜੇ 'ਚ ਵੀ ਹੈ ਨਹੀਂ ਸੀ। ਘੋੜੇ ਸਾਰੇ ਬਹੁਤ ਜ਼ਿਆਦਾ ਚੰਗੇ, ਮਜ਼ਬੂਤੀ। ਕਿਉਂ? ਕਾਰਨ ਕਾਰਨ ਖਲੀ ਪਿਛੋਕੜ ਤੇ ਜਾ ਵੜਿਆ।
ਹੁਣ ਖਲੀ ਜਾ ਵੜਿਆ ਪਿਛਲੀਆਂ ਪੀੜ੍ਹੀਆਂ ਤੇ, ਮਜ਼ਬੂਤੀ ਵਾਲੇ ਪਾਸੇ ਆ ਗਿਆ। ਇਹ ਜ਼ਰੂਰੀ ਨਹੀਂਗਾ ਵੀ ਮੈਂ ਘੋੜੀ ਮੱਝੂ ਵਾਲੀ ਮਿਲਾਵਾਂ ਔਰ ਘੋੜਾ ਵੀ ਮੱਝੂ ਵਾਲਾ ਦਾ ਰੰਗ ਜ਼ਰੂਰੀ ਨਹੀਂ ਨੀਲਾ ਹੀ ਆਵੇ, ਤੁਹਾਡਾ ਤੇਲਗਾ ਰੰਗ ਵੀ ਆ ਸਕਦਾ, ਕਮੈਤ ਰੰਗ ਵੀ ਆ ਸਕਦਾ, ਤੁਹਾਡਾ ਬਾਈ ਕਾਲਾ ਰੰਗ ਵੀ ਆ ਸਕਦਾ। ਇਹ ਚੌਦਾਂ ਪੁਸ਼ਤਾਂ ਪਿੱਛੇ ਤੱਕ ਘੋੜੇ ਸੂ ਜਾਂਦੇ ਆ। ਔਰ ਮੇਰੇ ਘਰੇ ਪਰਮਾਤਮਾ ਦੀ ਮਿਹਰ ਦੇ ਨਾਲ ਖਲੀ ਦੇ ਜਿਉਂਦਿਆਂ ਇੱਕ ਦਲਾਵਰ, ਇੱਕ ਗੱਬਰ, ਇੱਕ ਖਲੀ ਟੂ, ਇੱਕ ਵੀਰ, ਚਾਰ ਸਾਨ ਭਾਗ ਲਾ ਗਿਆ ਸੀ ਸਾਡੇ ਘਰੇ। ਖਲੀ ਪੂਰਾ ਹੋ ਗਿਆ ਸਾਡਾ ਉੱਨੀ ਚ। ਇੱਕ ਸਾਨ ਮੇਥੋਂ ਦਲਾਵਰ ਕਰਮਾ ਲੈ ਗਿਆ ਜੀ, ਇੱਕ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ, ਦੋ ਮੇਰੇ ਘਰੇ ਆ। ਅੱਜ ਖਲੀ ਦੇ ਪੋਤਰੇ ਆ, ਜਮਰੌਦ ਆ ਜੀ, ਖੈਬਰ ਆਪਣੇ ਘਰੇ ਖੜਾ ਖਲੀ ਦਾ ਪੋਤਰਾ ਜੀ, ਖੜਗ ਆਪਣੇ ਘਰੇ ਆ ਜੀ, ਖਲੀ ਦੇ ਪੋਤਰੀਆਂ ਆਪਣੇ ਘਰੇ ਆ ਜੀ। ਅੱਜ ਪਿਓਰ ਪੰਜਾਬ ਦੀ ਬਰੀਡ ਦਸ ਜਾਨਵਰ ਉਹ ਪ੍ਰਮਾਤਮਾ ਦੀ ਮਿਹਰ ਨਾਲ ਅੱਜ ਆਪਣੇ ਫਾਰਮ ਤੇ ਹੈਗੇ ਆ। ਤੇ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ, ਇੱਕ ਇੱਕ ਜਾਨਵਰ ਜ਼ਰੂਰ ਰੱਖਣਾ ਚਾਹੀਦਾ ਜੀ। ਔਰ ਘੋੜਾ ਤੁਹਾਡੇ ਲਈ ਉਹ ਮਜ਼ਬੂਤੀਆਂ ਲੈ ਕੇ ਆਉਂਦਾ, ਤੁਹਾਡੇ ਉਹੋ ਜਿਹੇ ਸੱਜਣਾਂ ਨਾਲ ਮਿਲਾ- ਮਿਲਾ ਦਿੰਦਾ ਜਿਨ੍ਹਾਂ ਨਾਲ ਬਾਈ ਬੇਅੰਤ ਆਪਾਂ ਕਦੇ ਸੋਚਿਆ ਵੀ ਨਹੀਂ ਸੀਗਾ।
ਬਿਲਕੁਲ ਬਾਈ, ਬਿਲਕੁਲ। ਉਹ ਵੀ ਘੋੜੇ ਵਾਲੀਆਂ ਗੱਲਾਂ ਅਕਸਰ ਕਹਿੰਦੇ ਵੀ ਕਦੇ ਮੁੱਕਦੀਆਂ ਨਹੀਂ ਹੁੰਦੀਆਂ, ਕਿਉਂਕਿ ਗੱਲਾਂ ਬਹੁਤ ਲੰਮੀਆਂ ਹੋ ਜਾਂਦੀਆਂ ਨੇ, ਹਨਾ। ਕਈ ਸੱਜਣ ਦੋਸਤਾਂ ਨੂੰ ਲੰਮੀ ਵੀਡੀਓ ਨਾ ਬਣਾਇਆ ਕਰੋ, ਛੋਟੀ, ਪਰ ਜਦੋਂ ਕਿਤੇ ਆਪਾਂ ਇਤਿਹਾਸ 'ਚ ਚਲੇ ਜਾਈਏ, ਇਤਿਹਾਸ ਹਮੇਸ਼ਾ ਜਦੋਂ ਸੁਣਾਉਣ ਬੈਠਦੇ ਤਾਂ ਉਹ ਲੰਮਾ ਹੀ ਹੁੰਦਾ ਬਾਈ ਜੀ, ਹਨਾ।
ਬਿਲਕੁਲ ਜੀ।
ਬਿਲਕੁਲ। ਬਾਕੀ ਗੁਰਪ੍ਰੀਤ ਬਾਈ ਨਾਲ ਫਿਰ ਕਿਤੇ ਸਮਾਂ ਆਪਾਂ ਜ਼ਰੂਰ ਲਾਵਾਂਗੇ, ਐਨ ਬਿਲਕੁਲ ਬਿਗਨਿੰਗ ਤੋਂ ਆਪਾਂ ਚੱਕਾਂਗੇ ਸਟੈਪ ਤੇ ਹੁਣ ਤੱਕ ਆਵਾਂਗੇ। ਅੱਜ ਤੁਹਾਨੂੰ ਆਪਾਂ ਨੇ ਏਕਮ ਦਿਖਾਇਆ। ਏਕਮ ਇਸ ਟਾਈਮ ਪਿੰਡ ਸੇਖਣ ਮਾਜਰੇ ਖੜਾ ਜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਬਾਈ ਗੁਰਜੰਟ ਸਿੰਘ ਅੰਟਾਲ ਕੋਲੇ। ਬਾਈ ਨੂੰ ਫੋਨ ਕਰ ਲਿਓ ਤੇ ਵਧਾਈਆਂ ਜ਼ਰੂਰ ਦਿਓ। ਬਾਈ ਨੇ ਇੱਕ ਅਲੋਪ ਹੋਇਆ ਘੋੜਾ ਆਪਦੇ ਫਾਰਮ ਤੇ ਲਿਆ ਕੇ ਅੱਜ ਖੜਾ ਕਰਤਾ ਵੀ ਤੁਹਾਡੇ ਸਾਹਮਣੇ। ਘੋੜਾ ਕਿੱਦਾਂ ਲੱਗਿਆ ਉਹ ਵੀ ਜ਼ਰੂਰ ਦੱਸਿਓ, ਤੇ ਬਾਈ ਦੇ ਫਾਰਮ ਤੇ ਆ ਕੇ ਦੇਖੋ, ਜਾਨਵਰ ਬਹੁਤ ਚੰਗੇ ਨੇ। ਬਾਕੀ ਬਾਈ ਨੇ ਸ਼ੁਰੂਆਤ ਥੋੜਾ ਸਮਾਂ ਪਹਿਲਾਂ ਹੀ ਕੀਤੀ ਆ, ਪਰ ਸ਼ੁਰੂਆਤ ਚੰਗੀ ਹੋਈ ਆ ਮਹਾਰਾਜ ਦੀ ਕਿਰਪਾ ਦੇ ਨਾਲ। ਚੰਗੀ ਸੋਚ ਆ ਮਿੱਤਰੋ, ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਹੋਰ ਵੀ ਚੰਗੇ ਜਾਨਵਰ ਇਸ ਫਾਰਮ ਦੇ ਦੇਖਣ ਨੂੰ ਮਿਲਣਗੇ। ਬਾਈ ਜੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਧੰਨਵਾਦ।